ਆਏ ਫੜ ਲਈ ਉੱਤੋਂ ਅੱਜ। ਆ ਵੇਖ ਲੈ, ਆ ਵੇਖ ਲੈ, ਤੇ ਭਾਂਡੇ ਭਰ ਭਰ ਕੇ ਲਿਜਾਂਦੀ ਹੋਈ।
ਇਹ ਨਾ ਮੈਂ ਦੀਦੀ ਤੋਂ ਮੰਗਾਏ।
ਤੁਸੀਂ ਇਹ ਵੇਖੋ ਵੀ ਕਿੰਨਾ ਸਮਾਨ ਢੋਂਦੀ, ਤੁਸੀਂ ਇਹ ਹਿਸਾਬ ਲਾਓ ਵੀ ਕਿੰਨਾ ਸਮਾਨ ਢੋਂਦੀ ਹੋਊਗੀ ਜਿਹੜੀ ਮੇਰਾ ਵੈਸਲੀਨ ਵੀ ਪਾ ਕੇ ਲਈ ਜਾਂਦੀ ਹੈ।
ਹੁਣ ਉਹਨੂੰ ਪਤਾ ਲੱਗ ਜਾਣਾ। ਆ ਤਾਂ ਇੱਡੀ ਵੱਡੀ ਤਾਂ ਡੇਟ ਲੰਘ ਜਾਣੀ ਆ।
ਚਲਾਈ ਚਲਾਈ। ਲਓ ਵੀ ਛੈਂਕੀ ਵੀ ਬਹਿ ਗਿਆ ਵਿੱਚ ਗੱਡੀ ਦੇ। ਹੈ ਹੈਲੋ ਜੀ, ਸਤਿ ਸ਼੍ਰੀ ਅਕਾਲ, welcome ਕਰਦੇ ਹਾਂ Jass salina vlog channel ਤੇ ਤੇ ਉਮੀਦ ਕਰਦੇ ਸਾਰੇ ਜਣੇ ਠੀਕ ਹੋਵੋਗੇ। ਸੋ ਆਪਾਂ ਸਵੇਰੇ ਸਵੇਰੇ ਬੁਟੀਕ ਤੇ ਪਹੁੰਚ ਚੁੱਕੇ ਹਾਂ ਜੀ ਤੇ ਆਪਣੇ ਸ਼ੋਰੂਮ ਦੇ ਵਿੱਚ। ਲੈ ਬਈ ਮੇਰੇ ਵੀਰੋ, ਵੱਡੀ ਭੈਣ ਵੀ ਆ ਗਈ ਜੀ। ਕਿਵੇਂ ਆ? ਉਧਰ ਪ੍ਰਾਹੁਣਾ ਸਾਹਿਬ ਤੇ ਵੱਡੀ ਭੈਣ।
ਵਧੀਆ।
ਸੋ ਸਾਰੇ ਸੂਟਾਂ ਨੂੰ ਦੇਖ ਰਹੀ ਆ ਕਿ ਕਿਉਂਕਿ ਭੂਆ ਦੀ ਕੁੜੀ ਦਾ ਤੁਹਾਨੂੰ ਦੱਸਿਆ ਸੀ ਵਿਆਹ ਆਉਣ ਵਾਲਾ, ਤੇ ਸਭ ਨੂੰ ਆਏ ਆ ਕਿ ਮੇਰੇ ਸੂਟ ਪਹਿਲਾਂ ਰੈਡੀ ਕਰਿਓ। ਤੇ ਪ੍ਰੀਤੋ ਨੂੰ ਮਿਲੋ। ਪ੍ਰੀਤੋ ਕਿਵੇਂ ਆ?
ਠੀਕ ਹੈ।
ਓਏ ਮੁੱਛੜੋ।
ਠੀਕ ਹੈ।
ਆ ਠੀਕ ਆ, ਮੈਂ ਕਿਹਾ ਠੀਕ ਆ, ਠੀਕ ਆ। ਸੋ ਸਭ ਨੂੰ ਆਪੋ ਆਪਣੇ ਸੂਟਾਂ ਦੀ ਪਈ ਆ ਤੇ ਸਾਰਿਆਂ ਨੂੰ ਹੁੰਦਾ ਕਿ ਮੈਂ ਨਾ ਵਿਆਹ 'ਚ ਘੱਟ ਰਹਿ ਜਾ ਕਿਸੇ ਨਾਲ।
ਉਹ ਉਹ ਵਾਲਾ ਸੂਟ ਸੀ, ਉਹ ਬੜਾ ਸੋਹਣਾ ਲੱਗਦਾ।
ਹਾਂ ਹਾਂ, ਸਾਰੇ ਸੋਹਣੇ ਲੱਗਦੇ ਤੇ ਵੇਖੀ ਚੱਲ ਤੂੰ।
ਕਿਹੜਾ?
ਉਹ
ਕਿਹੜੇ ਵਾਲਾ?
ਉਹ ਵੀ ਪਿਆ ਵਾਈਟ ਦੇ ਥੱਲੇ ਜਿਹੜਾ ਉਹ ਆ ਸਲੇਟੀ ਜਿਹਾ।
ਉਹ ਵਾਲਾ ਇਹਨੇ ਦੇਖ ਲਿਆ ਹੁਣ ਇੱਥੇ, ਇਹਨੇ ਇਹਨੇ ਨਾ ਪ੍ਰਿੰਟਡ ਸੂਟ ਵੇਖ ਲਿਆ ਥਾਣ ਪਏ, ਤੇ ਹੁਣ ਇਹਨੂੰ ਆਏ ਵੀ ਇੱਕ ਵਿੱਚ ਲੈ ਹੀ ਜਾਵਾਂ ਕੱਟ ਕੇ।
ਕੱਢ ਲਓ ਬਾਹਰ।
ਹੈ
ਆਹ ਵੀ।
ਆਹ ਵਾਲਾ, ਹਾਂ ਇਹ ਤਾਂ ਹੈ ਹੀ ਵਾਕਈ ਘੈਂਟ ਬਈ।
ਹਨਾ, ਕਿੰਨਾ ਸੋਹਣਾ ਲੱਗਦਾ।
ਹੂੰ।
ਚਮਕਾ ਨਾ ਬਈ।
ਹਮ ਇਹ ਮਨਪ੍ਰੀਤ, ਉਹ ਨਹੀਂ ਸੀ ਜਿਹੜਾ ਤੂੰ ਮਹਿਰੂਨ ਪਾਇਆ ਸੀ, ਉਹ ਕੱਪੜਾ ਹੀ
ਇਹ ਲਾਈਟਾਂ ਮੂੰਹ ਜਗਾ ਨਾ। ਹਾਂ ਇਹ ਮੈਚਿੰਗ ਆ ਬਈ।
ਨਾ, ਮੇਰਾ ਇਹਦੇ ਚ ਵੀ ਬਣਿਆ ਹੋਇਆ।
ਸਾਡਾ ਵਲੌਗ ਦੇਖਦੇ ਤੇ ਕਿਸੇ ਨੇ ਲੈਣਾ ਹੋਵੇ ਤੇ ਲੈ ਸਕਦਾ।
ਮੈਚਿੰਗ।
ਆਹ ਇਹਦੇ ਨਾਲ ਸਲਵਾਰ ਤੇ ਆਹ ਕਮੀਜ਼ ਆ, ਬੜਾ ਸੋਹਣਾ ਕਲਰ ਆ ਬਈ ਇਹਦਾ।
ਬਾਹਲਾ ਸੋਹਣਾ ਲੱਗਦਾ ਇਹ ਤਾਂ, ਹਨਾ? ਬਾਹਲਾ ਸੋਹਣਾ ਕਲਰ ਵੀ ਬੜਾ ਸੋਹਣਾ, ਉਦਾਂ ਵੀ ਕੱਪੜਾ ਵੀ ਬਹੁਤ ਸੋਹਣਾ ਹੈ। ਸ਼ਿਮਰ ਉਹ ਨਹੀਂ ਲੱਗਦਾ ਇਹ ਕੱਪੜਾ, ਉਹ ਹੈ ਕੱਪੜਾ ਹੋਰ ਹੋਊਗਾ, ਬੜੇ ਪਤਾ ਨਹੀਂ ਤੇ ਨਵੇਂ ਨਾਂ ਹੈ।
ਨਹੀਂ, ਗਲਾਸ ਟਿਸ਼ੂ। ਇਹ ਪਿਓਰ ਦਾ ਵਾ
ਇਹਦੀਆਂ ਇਹੀ ਜਾਣੇ।
ਅੱਛਾ, ਬਹੁਤ ਸੋਹਣਾ ਲੱਗਦਾ, ਕਿੰਨਾ ਸੋਹਣਾ ਲੱਗਦਾ ਰੰਗ ਹਨਾ ਜੱਚਦਾ।
ਕਮੀਜ਼।
ਹੂੰ ਇਹ ਤਾਂ ਬੁਲਬੁਲ ਦੇ ਬੱਚੇ ਹੀ ਆ, ਮਾੜੀ ਚੀਜ਼ ਤਾਂ ਰੱਖਦੇ ਨਹੀਂ ਆਪਾਂ।
ਹੂੰ ਹੂੰ
ਹੂੰ
ਇਹ ਕਿ ਉਹ ਕਿੰਨੇ ਕੁ ਤੱਕ ਪੈਂਦਾ ਜਿਵੇਂ ਉਹਨਾਂ ਲੈਣਾ ਹੋਵੇ ਮਹਿੰਗਾ?
ਇਹ ਹੋਊਗਾ ਅੱਠ ਦਸ ਹਜ਼ਾਰ ਦੀ ਰੇਂਜ ਚ।
ਘੱਟ ਤਾਂ ਰੱਖਦੇ ਨਹੀਂ ਗੇ।
ਘੱਟ ਨਹੀਂ ਅੱਠ ਦਸ ਹਜ਼ਾਰ ਤੋਂ ਘੱਟ ਤਾਂ ਕੋਈ ਨਹੀਂ।
ਇਹ ਦਸ ਦਸ ਹਜ਼ਾਰ ਤੋਂ ਘੱਟ ਕੋਈ।
ਆਹੋ, ਜੇ ਤੈਨੂੰ ਜੇ ਤੈਨੂੰ ਦਸ ਹਜ਼ਾਰ ਕਿਹਾ ਫੇਰ ਹੀ ਇਹਨੇ ਪੰਦਰਾਂ ਸੌ ਦੋ ਹਜ਼ਾਰ ਦੇਣਾ, ਜੇ ਮੰਗਿਆ ਹੀ ਇੰਨਾ ਤੇ ਫੇਰ ਇਹਨੇ
ਸਟਾਰਟਿੰਗ ਨਹੀਂ, ਜੇ ਮੈਂ ਵੀ ਪੁੱਛਣਾ ਹੋਵੇ, ਜੇ ਮੈਂ ਤੈਨੂੰ ਹੀ ਦੇਣਾ ਫਿਰ ਮੈਂ ਹੋਰ ਕਿਤੇ ਜਾਣੂ ਹਨਾ ਵੀ।
ਲੈ ਆ ਸਾਰਾ ਸ਼ੁਰੂ ਵੀ ਤੇਰਾ। ਤੈਨੂੰ ਮੈਂ ਕਿਹਾ ਵੀ ਕਿੰਨੇ ਮਹਿੰਗੇ ਮਹਿੰਗੇ ਟੰਗੇ ਵਾ, ਜਿਹੜਾ ਮਰਜ਼ੀ ਲੈ ਜਾ ਲਾ ਕੇ ਦੱਸ।
ਆਉਂਦੇ ਨਹੀਂ, ਨਹੀਂ ਮੈਂ ਪਾ ਲੈਣੇ ਸੀ ਸਾਰੇ।
ਆਉਂਦੇ ਨਹੀਂ। ਆਹ ਲਵਾ ਦਈਏ ਇਹਦੇ ਵਾਲਾ ਹੈਂ, ਦੇਖ ਲਾ ਤੂੰ, ਆਹ ਲਵਾ ਕੇ ਪਾ ਦਿੰਨੇ ਆ।
ਨਹੀਂ, ਮੇਰੇ ਆਉਂਦੇ ਉਹ ਬੀਬੀ ਵਾਂਗੂ, ਨਾਨੀ ਵਾਂਗੂ ਹੱਥ ਕੀਤਾ ਹੋਇਆ ਤਾਂ ਜਸਵੀਰ, ਨਾਨੀ ਐ ਕਰਦੀ ਹੁੰਦੀ ਸੀ।
ਹੂੰ ਸਾਡਾ ਇੰਨਾ ਕੁ ਬਿਜ਼ੀ ਹੋਇਆ ਭਾਈ, ਇਹਨਾਂ ਦੇ ਕੱਪੜੇ ਚੇਂਜ ਕਰਨ ਦਾ ਟਾਈਮ ਨਹੀਂ ਲੱਗਦਾ। ਵਾਹ, ਵੇਖੀ ਚਾਂਟਾ ਨਾ ਮਾਰ ਜੇ ਤੇਰੇ।
ਹੂੰ।
ਇਹ ਕੱਬੀ ਬਾਹਲੀ ਹੈ ਥੋੜੀ ਜਿਹੀ, ਰਸ਼ੀਅਨ ਆ ਨਾ ਇਹ, ਗਰਮ ਆ ਥੋੜੀ ਜਿਹੀ।
ਨਹੀਂ, ਸਵੈਟਰ ਪਾ ਦਾਂਗੇ।
ਲਓ ਵੀ ਪ੍ਰਾਹੁਣਾ ਸਾਹਿਬ ਹੋ ਗਏ ਬਿਰਜਮਾਨ ਘੁੰਮਣ ਵਾਲੀ ਕੁਰਸੀ ਤੇ। ਮੈਂ ਹਾਂ ਦੱਸ ਗੁੱਡੀ ਕੀ ਲੈਣਾ ਹੈ?
ਪ੍ਰਾਹੁਣੇ ਨਹੀਂ ਲੈ ਕੇ ਦੇਣਾ, ਜੋ ਮਰਜ਼ੀ ਲੈ ਲੈ ਕੇ ਦੇਣਾ।
ਸਹੀ ਆ। ਹੂੰ
ਫੜ ਆ ਵੀ ਦੇ ਸੀ ਇਹਨੇ ਕਸਟਮਰ ਇੱਕ ਕਸਟਮਰ
ਸੋ ਆਹ ਸਾਰਾ ਸਟਾਕ ਆਪਾਂ ਇਹਨਾਂ ਦੀ ਹਜੇ ਵੀਡੀਓ ਨਹੀਂ ਆਏਗੀ। ਆ ਸਾਰੇ ਲਹਿੰਗੇ ਆਪਣੇ ਸ਼ੋਰੂਮ ਤੇ ਰੈਡੀ ਹੋਏ ਨੇ।
ਬਸ ਆ ਤਾਂ ਇੱਥੇ ਕਸਟਮਰ ਦੇ ਹੀ ਹੋਏ ਆ ਸਾਰੇ।
ਬਹੁਤ ਸਟਾਕ ਹਜੇ ਕਾਫੀ ਜਿਹੜਾ ਪਹਿਲਾਂ ਜਿਹੜਾ ਆਪਣਾ ਰੈਡੀ ਹੋ ਰਿਹਾ, ਉਹ ਆਪਾਂ ਦਿਖਾਉਣਾ ਬਾਕੀ ਹੈ ਹਲੇ।
ਇਹ ਇੱਕ ਇੱਕ ਹੀ ਬਣਵਾਏ ਆ।
ਸੋ ਅੱਜ ਜਿੱਦਾਂ ਬ੍ਰਾਈਡਲ ਲਹਿੰਗੇ ਵਗੈਰਾ ਨੇ ਇਹ ਸਾਰੇ, ਮਤਲਬ ਕਿ ਸਾਰਾ ਹੈਂਡਮੇਡ ਦਾ ਕੰਮ ਆ ਜਿੰਨਾ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਸਫਾਈ ਵਰਕ ਦੇ ਵਿੱਚ ਦੇਖ ਸਕਦੇ ਹੋ ਇੱਧਰ। ਆ ਸਾਰੀ ਇੱਕ ਇੱਕ ਚੀਜ਼ ਹੱਥ ਨਾਲ ਲੱਗੀ ਹੋਈ, ਜਿਹੜਾ ਅਸਲੀ ਹੈਂਡ ਵਰਕ ਆ ਉਹ ਹੋਇਆ ਵਾ ਜੀ। ਮਸ਼ੀਨ ਬਿਲਕੁਲ ਨਹੀਂ ਵਰਤੀ ਗਈ ਇਹਦੇ 'ਚ।
ਉਹਦਾ ਸੂਟ ਹਾਫ
ਆਹ ਦੇਖੋ ਤੁਸੀਂ ਕਿੰਨਾ ਜ਼ਿਆਦਾ ਬਰੀਕ ਵਰਕ ਆ।
ਹਾਂ, ਫਿਰ ਆਦੂ ਉਹ ਵੀ ਉਹ ਵੀ ਦੂਜੇ ਨੂੰ।
ਹੂੰ, ਮੈਂ ਕਿਹਾ ਸੀ, ਮੈਂ ਕਿਹਾ ਨੌ ਵਜੇ ਨੂੰ ਦੇ
ਚੁੰਨੀ ਨੂੰ ਲੈਸ ਵੀ ਉਹੀ ਲਾਉਂਦੀ ਆ ਫਿਰ।
ਲਓ ਫਿਰ ਬੇਬੇ ਨੂੰ ਮੈਨੂੰ ਬੇਬੇ ਦੀ ਆਈ ਹੋਈ ਆ ਕੁੜੀ ਅੱਜ। ਹਾਂ ਬੇਬੇ ਕਿਵੇਂ ਆ? ਪਾਪੂ ਹਾਂ।
ਲੈ ਲੈ, ਹਾਂ,
ਲਓ ਵੀ ਨੂੰਹ ਸੱਸ ਨੇ ਜੂੜਾ ਜਿੱਤ ਕੇ ਕੀਤਾ ਹੋਇਆ, ਇੱਕ ਤਾਂ ਮੀਂਹ ਮੰਗੀ ਜਾਂਦਾ, ਇੱਕ ਤਾਂ ਮੀਂਹ ਰਕਾਈ ਜਾਂਦਾ ਮੇਰੇ ਵੀਰਿਓ। ਸੋ ਘਰੇ ਬਣਨ ਲੱਗੀ ਆ ਆਪਣੀ ਗੋਭੀ ਵਾਲੇ ਪਰੌਠੇ।
ਗੋਭੀ ਵਾਲੇ ਪਰੌਂਠੇ। ਹਮ।
ਲੈ ਬੇਬੇ ਅੱਜ ਮਰਾਏਂਗੇ ਕਿ ਇਹਨੂੰ ਇੱਕ ਮੌਸਮ ਉਹ ਜਾ।
ਆ ਅੰਦਰ ਮੌਸਮ ਵੀ ਵਧੀਆ ਹੈ।
ਆਹ ਵੇਖ ਇੱਧਰ, ਆਹ ਵੇਖ ਇੱਧਰ, ਇੱਧਰ ਇੱਧਰ ਦੇਖੀ, ਇਹ ਸਬਰ ਨਹੀਂ ਹੁੰਦਾ ਤੇ ਗੋਭੀ ਕੱਚੀ ਕੋਈ ਖਾਈ ਤੁਰੀ ਆਉਂਦੀ ਬਾਹਰ।
ਇਹ ਕੱਚੀ ਡਿੱਗੀ ਡੁੱਗੀ ਸਭ ਚੱਕ ਕੇ ਖਾਈ ਆਉਂਦੀ ਆ।
ਹੂੰ
ਇਹ ਡਿੱਗੀ ਡੁੱਗੀ ਸਭ ਚੱਕ ਕੇ ਖਾਈ ਆਉਂਦੀ ਆ।
ਇਹ ਮਾਂ ਦੋ ਜਿਹੜੀਆਂ ਮੇ- ਮੇਰੇ ਬਣਾਉਣੇ ਆ ਨਾ ਪਰੌਠੇ ਬੇਬੇ, ਮੇਰੇ ਪਰੌਠੇ ਬਣਾਉਣੇ ਆ, ਉਹਦੇ ਵਿੱਚ ਅਹ, ਜਾਣੀ ਕਿ ਦੋ ਰੋਟੀਆਂ ਜੋੜ ਕੇ ਨਾ ਬਣਾਇਓ, ਵਿੱਚ ਪਾ ਕੇ ਉੱਤੋਂ ਵੇਲ ਕੇ ਚੰਗਾ ਮੈਨੂੰ ਵਧੀਆ ਲੱਗਦੇ।
ਹਾਂ, ਇਹ ਦੋ ਜੋੜ ਬਣਾਉਂਦੇ ਹੁੰਦੇ ਆ।
ਕਈ ਹੁੰਦੇ ਕਿ ਰੋਟੀ ਵਿੱਚ ਪਾ ਕੇ ਨਾ ਦੋ ਰੋਟੀਆਂ ਦੇ ਜੋੜ ਕੇ ਬਣਾ ਦਿੰਦੇ, ਪਰ ਮੈਨੂੰ
ਹਾਂ, ਦੋ ਜੋੜ ਕੇ ਬਣਾਏ।
ਤੁਸੀਂ ਦੋ ਜੋੜ ਕੇ ਬਣਾਏ ਸੀ?
ਉਦਾਂ ਨਹੀਂ ਵਧੀਆ ਲੱਗਦਾ।
ਹਾਂ।
ਫਿਰ ਤਾਂ ਬਹੁਤ ਟਾਈਮ ਲੱਗਦਾ।
ਇਹਦਾ ਵਿੱਚ ਹੀ ਭਰ ਕੇ ਬਣਾਉਣੇ ਆ, ਮੈਨੂੰ ਵਧੀਆ ਲੱਗਦਾ।
ਮੈਨੂੰ ਤਾਂ ਪਤਾ ਨਹੀਂਗਾ ਕਿਵੇਂ ਬਣਨਗੇ ਹੁਣ, ਇਹ ਕੀ ਪਤਾ।
ਲੱਗ ਜੋ ਪਤਾ ਬੇਬੇ ਅੱਜ ਹੈਂ ਅੱਗੇ ਸਾਸੂ ਮਾਂ ਨੇ ਬਣਾਏ ਸੀਗੇ, ਅੱਜ ਇੱਧਰਲੀ ਬੇਬੇ ਦੀ ਵਾਰੀ ਆ, ਵੇਖੋ ਕੀ ਕਰਦੀ ਆ। ਉਹਨੇ ਤਾਂ ਬੇਬੇ ਨੇ ਤਾਂ ਕਰਾਤਾ ਸਾਡੇ ਨੇ ਸਿਰਾ, ਤੇ ਬੇਬੇ ਹੁਣ ਵੇਖੀ ਕਿਤੇ ਹੁਣ ਬੇਇੱਜ਼ਤੀ ਨਾ ਕਰਾ ਦੀ ਮੇਰੀ।
ਉਸੇ ਇਹ ਨਾ ਹੋਵੇ ਕਿਤੇ ਕਿਤੇ ਆਪਦੀ ਸੱਸ ਨੂੰ ਸਲਾਈ ਜਾਵੇਂ ਤੇ ਮਾਂ ਨੂੰ ਨਿੰਦ ਦੇਵੇਂ।
ਆ ਮੈਂ ਉਹੀ ਕਹਿੰਦਾ ਬੇਇੱਜ਼ਤੀ ਨਾ ਕਰਾ ਦੀ, ਹੁਣ ਇੰਨੀ ਦੁਨੀਆ ਵੇਖਦੀ ਆ।
ਇਹ ਨਹੀਂ ਮੈਨੂੰ ਪਤਾਗਾ ਬੇ ਦੁ- ਦੁਨੀਆ ਕਿਹੜੀ ਆ, ਤਾਂ ਆਪਣੀ ਫੈਮਿਲੀ ਆ, ਉਹਨਾਂ ਨੇ ਆਪਾਂ ਨੂੰ ਕੀ ਕਹਿਣਾ ਹੈ ਨਾ, ਆਪਣੀ ਫੈਮਿਲੀ ਆ ਥੋੜੀ ਸਾਡਾ ਪਰਿਵਾਰ ਆ।
ਹਾਂ ਲਓ ਵੀ ਸਾਡਾ ਪਰਿਵਾਰ ਆ ਤੇ ਗੋਭੀ ਵਾਲੇ ਪਰੌਠੇ ਬਣਨ ਲੱਗੇ ਆ।
ਭਾਈ ਗਲਤੀਆਂ ਗੁਲਤੀਆਂ ਹੁੰਦੀਆਂ ਤਾਂ ਮਾਫ ਕਰ ਦਿਆ ਕਰੋ, ਅਸੀਂ ਤਾਂ ਇਹੋ ਜਿਹੇ ਹੀ ਆ। ਜੇ ਤਾਂ ਵਿੰਗੇ ਟੇਢੇ ਬਣ ਗਏ ਤਾਂ ਤਾਂ ਵੀ ਕੋਈ ਗੱਲ ਨਹੀਂ ਹੈ ਨਾ, ਖਾਣੇ ਹੀ ਹੈ, ਆਪਣਾ ਕਿਹੜਾ ਢਿੱਡ ਵਿੰਗਾ।
ਹਾਂ ਹੱਥ ਪੈਰ ਧੋ ਕੇ ਬਹਿ ਜੂ ਤੇ ਬੇਬੇ ਲੱਗੀ ਪਰੌਠੇ ਲਾਉਣ ਗੋਭੀ ਵਾਲੇ।
ਨਹੀਂ, ਇਹ ਮੇਰੀ ਗੱਲ ਸੁਣੋ, ਆਪਣਾ ਕਿਹੜਾ ਢਿੱਡ ਵਿੰਗਾ ਹੁੰਦਾ, ਵਿੰਗੇ ਹੋ ਜਾਣਗੇ, ਟੁੱਟ ਜਾਣਗੇ ਤਾਂ ਕੀ, ਖਾ ਹੀ ਲੈਣੇ ਆ, ਕੁਛ ਨਹੀਂ ਹੁੰਦਾ।
ਮੌਸਮ ਵੀ ਅੱਜ ਠੰਡਾ। ਹੂੰ ਬਸ ਵਿੱਚ ਪਾ ਕੇ ਚੰਗੀ ਤਰ੍ਹਾਂ ਪਤਲੀ ਕਰ ਦੇਣੀ।
ਨਾਲੇ ਖਾਣ ਪੀਣ ਮੁੱਕੇ ਤਾਂ ਆਪਾਂ ਨੂੰ ਨਹੀਂ ਨਾ ਕੁਛ ਵੀ ਕਰਨਾ ਚਾਹੀਦਾ, ਪਰਮਾਤਮਾ ਦੇ ਜੀ ਰੁੱਖੀ ਮਿੱਸੀ ਦਿੰਦਾ ਖਾਓ।
ਹੂੰ ਲੈ ਫਿਰ ਰੁੱਖੀ ਮਿੱਸੀ ਆਈ ਤੇਰੀ ਅੱਜ ਲਾਉਣੇ ਚਣ ਚਣ ਕੇ ਖਾਣੇ ਆ ਭੁੱਖ
ਹਾਂ, ਵੇਖੀ ਜਾਂਦੀ ਹੈ ਕੀ ਬਣਦਾ।
ਤੇ ਇਧਰ ਬੱਚਾ ਪਾਰਟੀ ਨੂੰ ਮਿਲ ਲਓ ਜੀ। ਹੈਲੋ, ਆ ਮੇਰੀ ਭਾਣਜੀ ਨੂੰ ਮਿਲੋ ਇਹਨਾਂ ਦਾ। ਹਾਂ
ਮਧੂ
ਗੱਡੀ ਲੈਣੀ ਆ? ਲਓ ਆ ਇੱਕ ਸਾਡਾ ਬੱਚਾ ਇਹਨੂੰ ਆ ਰਹਿ ਹੀ ਗਿਆ ਸੀ ਪਿੱਛੇ ਸਾਡਾ। ਐਸ਼ ਤੂੰ ਡੱਬਾ ਚੱਕਿਆ ਸਵੇਰੇ ਸਵੇਰੇ
ਇਹ ਬੱਚਾ ਕੀ ਕਰਦਾ?
ਹੈਂ? ਡੱਬਾ ਸਵੇਰੇ ਸਵੇਰੇ ਚੱਕਿਆ ਵਾ। ਹਾਂ ਪੁੱਤ ਤੂੰ ਕੀ ਕਹਿਣਾ? ਹਾਂ
ਆ
ਆ ਇਹਦਾ।
ਲਓ ਵੇ ਇਧਰ ਬਾਈ ਮੇਰੇ ਗੱਡੀ ਦੀ ਡਰਾਈਵਿੰਗ ਕਰਨ ਲੱਗੇ ਹੋਏ ਆ। ਇਹਨੂੰ ਔਨ ਕਰੋ ਪਹਿਲਾਂ, ਫੇਰ ਸਟਾਰਟ ਹੋਊਗੀ। ਹਾਂ, ਮਾਰੀ ਥਾਰ ਨੇ ਸਿਰਫ ਆ ਪਾਸੇ ਰੱਖ ਦੇ, ਇਹ ਡਿੱਗ ਜਾਣਾ ਡੱਬਾ। ਇੱਕ ਕੰਮ ਕਰ ਲਾ, ਵਿੱਚ ਤਾਂ ਖਾਣ ਦੀ ਛੇਤੀ ਪਈ ਆ, ਟੱਕਣ ਲਾ ਦੇ। ਚਲੋ ਜੀ, ਹੁਣ ਦੋਨੇ ਭੈਣਾਂ ਲਓ ਝੂਟੇ ਬਾਹਰ। ਲਓ ਵੀ ਐਸ਼ ਗੱਡੀ ਚਲਾਉਣੀ ਸਿੱਖ ਗਈ ਥੋੜੀ ਥੋੜੀ। ਤੇ ਮੌਸਮ ਹੋਇਆ ਵਾ ਖਰਾਬ ਪੂਰਾ ਮਿੱਤਰੋ, ਤੇ ਉਹ ਕਬੂਤਰ ਉੱਡਦੇ ਪਏ ਇੰਨੇ ਖਰਾਬ ਮੌਸਮ ਦੇ ਵਿੱਚ, ਕਿੰਨੇ ਸੋਹਣੇ ਲੱਗਦੇ ਨੇ ਦੇਖੋ। ਤੇ ਸ਼ੈਂਕੀ ਇਹਨਾਂ ਨੂੰ ਦੇਖ ਰਿਹਾ ਸਾਡਾ। ਹਾਂ ਹਾਂ ਪੁੱਤ, ਹਾਂ। ਓਏ ਐਂ ਘੇਟਣਾ ਨਾ ਦੇ ਦਿਓ। ਬਾਹਰ ਬਾਹਰ ਖੁੱਲੇ ਥਾਂ ਤੇ ਗੇੜਾ ਕੱਢ ਆਓ। ਹਾਂ, ਮੈਂ ਗੇਟ ਖੋਲਦਾ। ਐਸ਼ ਐਕਸਪਰਟ ਹੋ ਚੱਲੀ ਪੂਰੀ ਬਈ। ਤੂੰ ਇੱਧਰ ਆਇਆ ਘਰੇ ਓਏ, ਤੂੰ ਕਿੱਧਰ ਚਲੇ ਜਾਂਦਾ? ਠੰਡ ਆ ਪੁੱਤ। ਲਓ ਵੀ ਅਮਰੂਦ ਐਤਕੀ ਬੜੇ ਲੱਗੇ ਆਪਣੇ ਅਮਰੂਦ ਨੂੰ। ਸੋ ਆ ਸਿਹਰੇ ਬੰਨੇ ਹੋਏ ਆਪਣੇ ਜਦੋਂ ਭਾਣਜਾ ਹੋਇਆ ਸੀ। ਸੋ ਪਰਮਾਤਮਾ ਕਿਰਪਾ ਕਰੇ ਕਿ ਹਨਾ ਕਿ ਫੇਰ ਮੌਕਾ ਮਿਲੇ ਤੇ ਇਸ ਦਰਵਾਜ਼ੇ ਦੇ ਸਿਹਰੇ ਬੰਨਣ ਦਾ। ਤੇ ਆਪਣਾ ਘਰ ਦੇਖੋ ਤੁਸੀਂ ਕਿੰਨਾ ਘੈਂਟ ਲੱਗਦਾ ਵਿਊ। ਮੌਸਮ ਠੰਡ ਬਹੁਤ ਜ਼ਿਆਦਾ ਹੋ ਗਈ ਆ, ਬੱਦਲਵਾਈ ਆ, ਰਾਤ ਕਣੀਆਂ ਵੀ ਪਈਆਂ ਸੀ। ਆ ਆਪਣਾ ਛੋਟਾ ਜਿਹਾ ਘਰ ਆ ਤੇ ਆ ਬੇਬੇ ਦੇ ਸ਼ੌਂਕ ਦੇ ਨਾਲ ਫਲਾਵਰ ਸਾਰੇ ਟੰਗੇ ਹੋਏ ਨੇ। ਬੇਬੇ ਨੂੰ ਫੁੱਲਾਂ ਦਾ ਬਹੁਤ ਸ਼ੌਂਕ ਆ। ਆ ਦੇਖੋ ਤੇ ਬਾਹਰ ਵੀ ਆਪਣੇ ਘਰ ਐਂਟਰ ਕਰਦੇ ਨੇ, ਫਲਾਵਰ ਸਾਰੇ ਇੱਦਾਂ ਟੰਗੇ ਹੋਏ ਨੇ, ਉਧਰਲੀ ਸਾਈਡ ਵੀ। ਤੇ ਹਰੇ ਬਾਈ ਹੁਣ ਕਾਫੀ ਬੂਟੇ ਜੇ ਵਧੀਆ ਹੁਣ ਚੱਲੇ ਨੇ ਆਪਣੇ, ਵਧੀਆ ਸੋਹਣੇ ਬਣ ਚੱਲੇ ਨੇ। ਆ ਦੇਖੋ ਘਰੇ ਹਰੇ ਬਾਈ ਸੋਹਣੀ ਲੱਗਦੀ ਹੈ ਨਾ। ਕਿ ਆਪਣਾ ਔਲਿਆਂ ਦਾ ਬੂਟਾ ਸੀਗਾ ਕਿ ਜਦੋਂ ਹੁਣ ਔਲੇ ਹਜੇ ਲੱਗਣ ਨਹੀਂ ਲੱਗੇ ਇਹਨੂੰ। ਤੇ ਇੱਧਰ ਬੋਹੜ ਆ ਜਿਹੜਾ ਵਿਛਾ ਕੇ ਛੋਟਾ ਕਰਤਾ। ਤੇ ਆਪਣੀ ਗੱਡੀ ਰਾਤ ਬਾਹਰ ਹੀ ਸੀ, ਤੇ ਕਿਉਂਕਿ ਬਾਈ ਹੁਣੀ ਆਏ ਸੀਗੇ, ਭੈਣ ਤੇ ਬਾਈ, ਉਹਨਾਂ ਨੇ ਗੱਡੀ ਸੈਂਟਰ 'ਚ ਕਰਕੇ ਲਾਤੀ। ਗੱਡੀਆਂ ਤੋਂ ਤਾਂ ਵੈਸੇ ਜਗ੍ਹਾ ਵਾਧੂ ਆ, ਲੱਗ ਜਾਂਦੀਆਂ ਸੈੱਟ ਕਰਕੇ। ਫਿਰ ਰਾਤ ਹਨੇਰਾ ਸੀ ਵੀ, ਹਨੇਰੇ ਵਾਪਸ ਮੁੜੇ ਆ। ਫਿਰ ਇੱਥੇ ਗੱਡੀ ਇੱਕ ਸੈਟਿੰਗ ਕਰਕੇ ਸਾਰੀ ਲੱਗ ਜਾਂਦੀ ਆਪਣੀ। ਤੇ ਗਾਵਾਂ ਆਪਣੀਆਂ ਅੰਦਰ ਹੀ ਆ ਜੀ, ਕਿਉਂਕਿ ਬਾਹਰ ਮੌਸਮ ਮੀਂਹ ਦਾ, ਤੇ ਕਬੂਤਰ ਅੰਦਰ ਇੰਜੋਏ ਕਰ ਰਹੇ ਨੇ ਪੂਰਾ। ਦੇਖੋ ਆਪਦੇ ਆਪਦੇ ਆਲ੍ਹਣਿਆਂ ਦੇ ਵਿੱਚ ਇੱਧਰ ਆ ਬੈਠੇ ਨੇ, ਕੁਛ ਇੱਥੇ ਬੈਠੇ ਨੇ। ਸੋ ਇਹਨਾਂ ਨੂੰ ਬੜੀ ਮੌਜ ਆ ਇੱਥੇ ਕਿ ਜੇ ਆਪਾਂ ਪੈਸੇ ਲਾਏ ਆ ਤਾਂ ਆਪਾਂ ਸਹੂਲਤ ਇਕੱਲੀ ਆਪਦੀ ਨਹੀਂ ਬਣਾਈ, ਆਪਾਂ ਕੁਦਰਤ ਨੂੰ ਵੀ ਨਾਲ ਲੈ ਕੇ ਚੱਲੇ ਆ। ਤੇ ਦੇਖੋ ਆ ਕੁਦਰਤ ਇੰਜੋਏ ਕਰ ਰਹੀ ਹੈ, ਕਿਤੇ ਨਾ ਕਿਤੇ ਅਸੀਸਾਂ ਦਿੰਦੇ ਹੋਣਗੇ ਇਹ ਵੀ ਕਿ ਯਾਰ ਹਾਂ ਪਰਮਾਤਮਾ ਇਹੋ ਜਿਹੀ ਛੱਤ ਸਭ ਨੂੰ ਦੇਵੀਂ ਕਿ ਸਾਨੂੰ ਵੀ ਆਸਰਾ ਹੋਇਆ ਇਹ ਚੀਜ਼ ਦਾ, ਹਨਾ। ਹਾਂ, ਬਿੱਠਾਂ ਵਗੈਰਾ ਕੁਛ ਮਾਰਦੇ ਨੇ, ਦੁੱਖ ਵੀ ਕਦੇ ਕਦੇ ਲੱਗਦਾ ਹੁੰਦਾ, ਬਟ ਕਈ ਵਾਰ ਕੋਈ ਗੱਲ ਨਹੀਂ, ਕਰ ਲਾਂਗੇ ਸਾਫ਼। ਬਟ ਇਹਨਾਂ ਨੇ ਕਿਹੜਾ ਬੋਲਣਾ ਹਨਾ, ਇਹਨਾਂ ਦੇ ਘਰ ਖਤਮ ਹੁੰਦੇ ਜਾਂਦੇ ਆ।
ਚਲਾ ਚੰਗੇ ਚਲਾਈ। ਲਓ ਵੀ ਛੈਂਕੀ ਵੀ ਬਹਿ ਗਿਆ ਵਿੱਚ ਗੱਡੀ ਦੇ। ਹੈ ਐਸ਼ ਦੇਖੀ ਇੱਧਰ, ਐਸ਼ ਇੱਧਰ ਦੇਖੀ ਇੱਧਰ। ਹਾਂ। ਏ
ਮੈਂ ਡੱਬਾ ਖਾਲੀ ਕਰਨਾ।
ਡੱਬਾ ਖਾਲੀ ਕਰਨਾ ਵੀ ਬੰਨੇ ਦੇ।
ਮੈਂ ਹੁਣ ਖਾਓ ਕਿੱਥੇ
ਦੇਖ ਲੈ
ਹੁਣ ਤਾਂ ਹੁਣ ਤਾਂ ਇਹਨੇ ਦੇ ਹੈ ਕਰ ਗਿਆ, ਪਰੌਂਠੇ ਖਾਦੇ ਦੇਖੋ।
ਕੇਕ ਬਾਬੇ ਉੱਤੇ ਗਜਰੇਲੇ ਖਾ ਲਓ ਥੋੜੀ।
ਖਾ ਲਿਆ ਫਿਰ ਮੈਂ ਲੱਸੀ ਵਾਲਾ ਕੱਪ ਦਾ ਨਿਬੇੜ ਲੈਣ ਦੇ।
ਆਹ ਲੈ ਫੜ ਫੜ ਡੱਬਾ।
ਆ ਪਿੰਡ ਪਿੰਡਾਂ ਦੀ ਨਹੀਂ ਬੇਬੇ ਸਿਰਾ ਕਰਾਤਾ।
ਨਾ ਹੁਣ ਵੇ, ਹੁਣ ਬੇਬੇ ਦੀਆਂ ਰੋਟੀਆਂ ਦੇਖ ਹੈ।
ਪਿੰਡਾਂ ਪਿੰਡਾਂ ਦੀ ਲਾਈਫ ਦੇਖੋ, ਸਹੀ ਗੱਲ ਆ।
ਹਾਂ,
ਚਾਰ ਪੰਜ ਪਰੌਂਠੇ ਖਾ ਲਏ, ਕੱਪ ਲੱਸੀ ਦਾ, ਉੱਤੋਂ ਦੀ ਗਜਰੇਲਾ ਖਾਣ ਲੱਗੇ ਹੋਏ ਆ,
ਗਜਰੇਲੇ ਦਾ ਤੁਰੀ ਜਾ ਮਿਲਣੀ।
ਉੱਤੋਂ ਦੀ ਚਾਹ ਵੀ ਲੈਣੀ।
ਵਧੀਆ ਲੱਗੀਆਂ। ਮੈਂ ਕਹਿੰਦੀ ਜੱਸੇ ਨੇ ਸੁਣਾਤੀਆਂ ਤਾਂ ਠੀਕ ਹੈ, ਨਹੀਂ ਤਾਂ ਫਿਰ ਠੀਕ ਹੀ ਹੈਂ।
ਨਹੀਂ ਨਹੀਂ ਬੇਬੇ ਸਿਰਾ ਕਰਾਤਾ। ਹਾਂ, ਮਿਰਚ ਥੋੜੀ ਜ਼ਿਆਦਾ ਸੀ।
ਮੈਂ ਤਾਂ ਤੇਰੇ ਘਰ ਵਾਲੀ ਨਹੀਂ ਪਾਈ, ਉਹ ਨਹੀਂ ਮੈਂ ਪਾਈ।
ਹਾਂ ਹਾਂ ਨਹੀਂ ਠੀਕ ਆ, ਸਿਰਾ ਸਿਰਾ ਗੱਲਬਾਤ ਬੇਬੇ।
ਹਾਂ ਹਾਂ, ਇਹ ਕਹਿੰਦੀ ਕਰਾਰਾ ਸਵਾਦ ਲੱਗਦਾ। ਚਲ ਠੀਕ।
ਹੁਣ ਛੱਡਦੇ ਆ ਆਪਣੇ ਕਬੂਤਰਾਂ ਨੂੰ। ਆ ਜਾਓ ਬਈ, ਆ ਜਾਓ ਬਈ। ਆ ਆ ਆ ਆ ਲੋ ਗੋਲਾ ਕਬੂਤਰ ਵੀ ਨਾਲ ਹੀ ਆ ਗਿਆ, ਉਹਨੂੰ ਪਤਾ ਵੀ ਹੁਣ ਖਾਣਾ ਪਾਣੀ ਮਿਲੂਗਾ। ਤੂੰ ਕੀ ਮੰਗਦੇ ਆ? ਤੈਨੂੰ ਪਾ ਦਿੱਤਾ ਗਜਰੇਲਾ ਖਾਣਾ। ਹਾਂ ਗਜਰੇਲਾ ਖਾਣਾ ਤੂੰ ਹੈਂ? ਆ ਗਈ ਆ ਸਾਰੀ। ਚਲੋ ਵੀ। ਕੀ ਹੋਇਆ? ਕੋਈ ਨਹੀਂ ਕਹਿੰਦਾ, ਕੋਈ ਕੋਈ ਨਹੀਂ ਕਹਿੰਦਾ, ਕੋਈ ਨਹੀਂ ਕਹਿੰਦਾ, ਕੋਈ ਨਹੀਂ ਕਹਿੰਦਾ। ਇਹ ਭੈੜੀ ਵੜਦੀ ਬਹੁਤ ਆ ਇਹ। ਲੈ ਜਾ, ਪਹਿਲਾਂ ਗਾਣਾ ਸੁਣਾਓ, ਪਹਿਲਾਂ ਗਾਣਾ ਸੁਣਾਓ ਬਈ। ਉਹ ਨਹੀਂ ਕਹਿੰਦਾ ਕੋ, ਗਾਣਾ ਤਾਂ ਸੁਣਾ ਦੋ, ਗਾਣਾ ਸੁਣਾਓ ਫਿਰ। ਸੁਣਾਈ ਗਾਣਾ ਚੰਗਾ ਫਿਰ। ਨਹੀਂ ਗਾਣਾ ਸੁਣਾਉਣਾ ਤਾਂ ਨਾ, ਗਾਣਾ ਸੁਣਾਉਂਦੇ ਨਹੀਂ ਇਹ। ਕੁਛ ਨਹੀਂ ਕਹਿੰਦਾ, ਭੌਂਕਦਾ ਹੀ ਆ। ਛੇਂਕੀ ਆ ਜਾ ਘਰੇ ਪੁੱਤ, ਇਹ ਐਡੀ ਗੰਦੀ ਆ ਨਾ ਇਹ। ਆ ਜਾ ਘਰੇ, ਘਰੇ ਆ ਜਾ, ਘਰੇ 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 ਘਰੇ। ਭੱਜ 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 ਘਰੇ। ਸੁਣਾਓ ਗਾਣਾ ਇੱਥੇ ਹੁਣ ਉੱਚੀ।
ਟੈਂਕਾ ਟੈਂਕਾ ਟੱਕਰ ਮਾਰੀ ਟੱਕਰ, ਟੱਕਰ ਮਾਰੀ ਟੱਕਰ, ਦੇ ਮਾਈ ਸ਼ੱਕਰ, ਦੇ ਮਾਈ ਸ਼ੱਕਰ, ਸ਼ੱਕਰ ਤੇਰੀ ਕੌੜੀ, ਸ਼ੱਕਰ ਤੇਰੀ ਕੌੜੀ, ਦੇ ਗੁੜ ਦੀ ਰਿਓੜੀ, ਦੇ ਗੁੜ ਦੀ ਰਿਓੜੀ, ਗੁੜ ਤੇਰਾ ਮਿੱਠਾ, ਗੁੜ ਤੇਰਾ ਮਿੱਠਾ, ਸੱਠ ਰੁਪਿਆ ਚਿੱਟਾ, ਸੱਠ ਰੁਪਿਆ ਚਿੱਟਾ, ਚਿੱਟੇ ਵਿੱਚ ਖੋਟ, ਟਿੱਡਾ ਵਿੱਚ ਕੋਟ, ਕੱਢ ਪੰਜਾ ਪੰਜਾ ਨੋਟ, ਕੱਢ ਪੰਜਾ ਪੰਜਾ ਨੋਟ, ਪੰਜਾ ਲਿਆਂਦੀ ਹਲਦੀ, ਪੰਜਾ ਲਿਆਂਦੀ ਹਲਦੀ, ਕੱਢ ਰੁਪਈਏ ਜਲਦੀ, ਜਲਦੀ ਲਿਆਂਦਾ ਕਿਆ, ਜਲਦੀ ਲਿਆਂਦਾ ਕਿਆ, ਕੱਢ।
ਕੱਢ ਹਾਂ ਜਲਦੀ ਲਿਆਂਦਾ ਕਿਉਂ ਅੱਗੇ ਅੱਗੇ ਗਾਂ ਪਤਾ ਨਹੀਂ।
ਪਤਾ ਨਹੀਂ
ਲੈ ਫਿਰ ਤੁਸੀਂ ਪੂਰੇ ਲੋਹੜੀ ਤਾਂ ਪੂਰੀ ਮੰਗਣੀ ਨਹੀਂ ਆਈ ਫਿਰ ਤੁਹਾਨੂੰ ਯਾਰ। ਹੈਂ, ਐ ਤੁਹਾਨੂੰ ਲੋਹੜੀ ਕਿਹਨੇ ਦੇਣੀ ਆ? ਤੁਸੀਂ ਹੁਣ ਪੂਰੇ ਤਾਂ ਗਾਣਾ ਨਹੀਂ ਗਾਉਂਦਾ
ਲੈਣ ਬਾਈ ਪੂਰਾ ਸੁਣਾਵਾਂਗੇ, ਪੂਰਾ ਸੁਣਾਵਾਂ ਇਹਨੂੰ ਲੈ ਕੇ।
ਹੈ। ਉਹਨਾਂ ਕੁੱਤੇ ਨੂੰ ਵੇਖ ਕੇ ਹੋਲ ਪਈ ਜਾਂਦੇ। ਓਏ ਆ ਜਾ ਘਰੇ, ਚੱਲ ਆ, ਇਹਨੂੰ ਲੈ ਕੇ ਜਾ ਮਧੂ ਘਰੇ। ਸ਼ੈਂਕੇ ਆ ਚੱਲੀ ਘਰੇ ਪੁੱਤ। ਨਾ ਵੀ ਉਹ ਡਰਦੇ ਤੇਥੋਂ। ਲਓ ਜੀ, ਇਹ ਵੀ ਲੋਹੜੀ ਮਨਾ ਰਹੇ ਆ ਆਪਦੀ, ਦਾਣੇ ਖਾ ਰਹੇ ਆ, ਇੰਜੋਏ ਕਰ ਰਹੇ ਆ। ਸੋ ਸ਼ੈਂਕੀ ਦਾ ਹੁਣ ਆਹ ਕੁਛ ਹੀ ਰਹਿਣਾ ਇੱਥੇ ਜਿੰਨੇ ਦਿਨ ਹੁਣ ਲੋਹੜੀ ਲਾੜੀ ਮੰਗਣ ਵਾਲੇ। ਇਹਨੂੰ ਹੁੰਦਾ ਕਿ ਘਰੇ ਕੋਈ ਆ ਨਾ ਜਾਵੇ ਬਸ, ਕੋਈ ਇਕੱਲਾ ਮੇਰਾ ਘਰ ਆ, ਇੰਨੀ ਮੇਰ ਜਤਾਉਂਦਾ ਇਹ ਵੀ ਇੱਥੇ ਕੋਈ ਆਵੇ ਨਾ, ਦੰਦੀ ਵੀ ਨਹੀਂ ਵੱਢਣੀ ਕਿਸੇ ਦੇ, ਬਸ ਇਹਨੇ ਰੌਲਾ ਹੀ ਪਾਈ ਜਾਣਾ ਜਿੰਨਾ ਚਿਰ ਕੋਈ ਆਵਾਜ਼ ਸੁਣੀ ਜਾਂਦੀ ਇਹਨੂੰ। ਹੁਣ ਗੇਟ ਡਾਇਆ, ਗੇਟ ਦੇ ਨਾਲ ਹੋਇਆ ਖੜਾ ਦੇਖੋ। ਆ ਜਾ ਆ ਜਾ, ਛੱਡ ਫਿਰ ਫਾਇਦਾ ਕੋਈ। ਆ ਜਾ ਮੇਰਾ ਪੁੱਤ, ਉਰੇ ਆ, ਆ ਜਾ ਇੱਧਰ ਆ ਜਾ। ਕੀ ਗੱਲ ਆ? ਹਾਂ, ਕਾਹਦਾ ਰੌਲਾ ਤੇਰਾ ਪੁੱਤ? ਹੈਂ, ਕੀ ਰੌਲਾ ਤੇਰਾ? ਤੈਨੂੰ ਕੀ ਕਹਿੰਦੇ ਆ? ਹੈਂ, ਐਵੇਂ ਨਾ ਰੌਲਾ ਹਰਖਿਆ ਕਰ ਸਾਰੀ ਦਿਹਾੜੀ। ਬਹਿ ਜਾ ਇੱਥੇ, ਸਾਹ ਲੈ ਲਾ। ਥੱਕਦਾ ਨਹੀਂ ਸਾਰਾ ਦਿਨ ਤੂੰ? ਥੱਕ ਗਿਆ, ਪਾਣੀ ਪੀਣ ਲੱਗ ਗਿਆ। ਸੋ ਅੱਜ ਦੀਆਂ ਰੌਣਕਾਂ ਹੈਗੀਆਂ ਆਪਣੀਆਂ ਪਿੰਡ ਸਾਹਨੇਵਾਲ, ਸੰਨੀ ਦਿਓਲ ਦੇ ਪਿੰਡ ਦੇ ਵਿੱਚ। ਸੋ ਅੱਜ ਸੰਨੀ ਦਿਓਲ ਦੇ ਪਿੰਡ ਜਾਣਾ ਆਪਾਂ ਪ੍ਰੋਗਰਾਮ ਕਰਨ। ਸੋ ਅੱਜ ਆਪਣਾ ਉੱਥੇ ਸ਼ੋਅ ਆ। ਸੋ ਬਾਈ ਸਾਰੀਆਂ ਤੁਸੀਂ ਕਾਲਾਂ ਵਗੈਰਾ ਕਰਦੇ ਹੋ ਤੇ ਡੇਟਾਂ ਆਪਣੀਆਂ ਲਿਮਟਿਡ ਜਿਹੀਆਂ ਰਹਿ ਗਈਆਂ ਨੇ, ਤੇ ਮਤਲਬ ਕਿ ਸਾਰੇ ਡੇਟਾਂ ਬੁੱਕ ਹੀ ਨੇ, ਕੁਛ ਕੁਛ ਡੇਟਾਂ ਖਾਲੀ ਰਹਿ ਗਈਆਂ ਨੇ। ਤੇ ਜੇ ਤੁਸੀਂ ਆਪਣੀ ਬੁਕਿੰਗ ਕਰਾਉਣੀ ਆ ਤਾਂ ਜਲਦੀ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਫਿਰ ਸਾਰਿਆਂ ਸਾਰੇ ਕਹਿੰਦੇ ਬਾਈ ਯਾਰ ਅਸੀਂ ਥੋੜ੍ਹਾ ਲੇਟ ਹੋ ਗਏ, ਤੁਸੀਂ ਐਡਜਸਟਮੈਂਟ ਕਰ ਲਓ। ਸੋ ਫਿਰ ਮੁੜ ਕੇ ਜਵਾਬ ਦੇਣਾ ਦਿੱਤਾ ਨਹੀਂ ਜਾਂਦਾ। ਜਿੱਥੇ ਵੀ ਮਤਲਬ ਆਪਣੀ ਯੈਸ ਹੋ ਗਈ ਫਿਰ ਪ੍ਰੋਗਰਾਮ ਉੱਥੇ ਹੀ ਕਰੀਦਾ। ਸਾਨੂੰ ਬਹੁਤ ਲਾਲਚ ਵੀ ਦਿੱਤਾ ਜਾਂਦਾ, ਆਫਰਾਂ ਵੀ ਦਿੱਤੀਆਂ ਜਾਂਦੀਆਂ, ਬਾਈ ਤੁਸੀਂ ਛੱਡ ਦਿਓ, ਸਭ ਤੋਂ ਵੱਧ ਤੁਸੀਂ ਚਾਰਜ ਕਰ ਲਓ, ਤੁਸੀਂ ਉਹਦਾ ਪ੍ਰੋਗਰਾਮ ਛੱਡ ਦਿਓ। ਸੋ ਸਾਰੇ ਹੀ ਸਾਨੂੰ ਇੱਕੋ ਜਿਹੇ ਨੇ, ਸਾਰੇ ਸਾਨੂੰ ਬਹੁਤ ਪਿਆਰ ਕਰਦੇ ਨੇ, ਤੁਹਾਡਾ ਧੰਨਵਾਦ ਕਰਦੇ ਹਾਂ। ਤੇ ਬਟ ਤੁਸੀਂ ਹੁਣੇ ਹੀ ਬੁਕਿੰਗ ਕਰਵਾ ਲਓ, ਕਿਉਂਕਿ ਫਰਵਰੀ ਦੀਆਂ ਸਾਡੀਆਂ ਤਕਰੀਬਨ ਤਿੰਨ ਕੁ ਚਾਰ ਡੇਟਾਂ ਹੀ ਖਾਲੀ ਨੇ, ਸਾਰੀ ਫ ਸਾਰੀ ਫਰਵਰੀ ਬੁੱਕ ਆ ਆਪਣੀ, ਅਤੇ ਕੁਛ ਕੁ ਡੇਟਾਂ ਜਨਵਰੀ ਦੀਆਂ ਖਾਲੀ ਨੇ। ਤੁਸੀਂ ਬੁਕਿੰਗ ਕਰਾਉਣੀ ਤਾਂ ਕਰਵਾ ਸਕਦੇ ਹੋ, ਠੀਕ ਆ। ਅਤੇ ਮਾਰਚ ਵਾਲੀ ਬੁਕਿੰਗ ਵੀ ਆਪਣੀ ਸ਼ੁਰੂ ਹੋ ਗਈ ਆ। ਸੋ ਮਾਰਚ ਜਿਹੜੇ ਪ੍ਰੋਗਰਾਮ ਜਿਹਨਾਂ ਨੇ ਮਾਰਚ 'ਚ ਕੀਤੇ ਆ, ਸੋ ਉਹ ਵੀ ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋ। ਸੋ ਕਈ ਵਾਰੀ ਆਪਾਂ ਨੂੰ ਹੁੰਦਾ ਕਿ ਕੁੜੀਆਂ ਦਾ ਗਰੁੱਪ ਚਾਹੀਦਾ, ਚਾਹੇ ਮੁੰਡਿਆਂ ਦਾ ਗਰੁੱਪ ਚਾਹੀਦਾ, ਹੈ ਨਾ, ਸਾਰੇ ਗਰੁੱਪ ਆਪਾਂ ਅਵੇਲੇਬਲ ਕਰਵਾ ਦਾਂਗੇ। ਚਾਹੇ ਮਲਵਈ ਗਿੱਧੇ ਦੀ ਟੀਮ ਚਾਹੀਦੀ, ਆਪਣੇ ਅੰਡਰ ਤਿੰਨ ਚਾਰ ਟੀਮਾਂ ਕੰਮ ਕਰਦੀਆਂ ਨੇ, ਬਹੁਤ ਵਧੀਆ ਮੁੰਡੇ ਕੰਮ ਕਰਦੇ ਨੇ। ਸੋ ਉਹ ਵੀ ਇੱਕ ਵੱਖਰੀ ਚੀਜ਼ ਹੋਊਗੀ, ਪੂਰਾ ਘੈਂਟ ਪ੍ਰੋਗਰਾਮ ਹੋਊਗਾ। ਤੁਸੀਂ ਸਾਰੇ ਜਾਣੇ ਤੁਸੀਂ ਕੰਟੈਕਟ ਕਰ ਸਕਦੇ ਹੋ, ਚਾਹੇ ਤੁਸੀਂ ਮਲਵਈ ਗਿੱਧਾ ਕਰਾਉਣਾ, ਕਿਉਂਕਿ ਆਪਾਂ ਸਿਰਫ ਜਾਗੋ ਦੀ ਸ਼ੋਅ ਕਰਦੇ ਹਾਂ, ਆਪਾਂ ਮਲਵਈ ਗਿੱਧਾ ਨਹੀਂ ਕਰਦੇ, ਠੀਕ ਆ। ਆਪਾਂ ਸਿਰਫ ਜਾਗੋ ਦੀ ਪ੍ਰੋਗਰਾਮ ਕਰਦੇ ਹਾਂ ਤੇ ਜਾਂ ਲਾਈਵ ਸ਼ੋਅ ਕਰਦੇ ਹਾਂ, ਠੀਕ ਹੈ ਜੀ। ਸੋ ਮਲਵਈ ਗਿੱਧਾ ਦੀ ਟੀਮ ਜੇ ਤੁਹਾਨੂੰ ਚਾਹੀਦੀ ਹੈ, ਉਹ ਵੀ ਤੁਸੀਂ ਕਾਲ ਕਰ ਸਕਦੇ ਹੋ। ਜਾਗੋ ਦੇ ਕੁੜੀਆਂ ਦਾ ਗਰੁੱਪ ਚਾਹੀਦਾ, ਤੁਸੀਂ ਫਿਰ ਵੀ ਕੰਟੈਕਟ ਕਰ ਸਕਦੇ ਹੋ। ਸੋ ਅੱਜ ਆਪਾਂ ਲਾਉਣੇ ਆ ਰੌਣਕਾਂ ਲੁਧਿਆਣੇ ਜਾ ਕੇ। ਸੋ ਆਪਣੀ ਗੱਡੀ ਰੈਡੀ ਆ। ਸੋ ਅੱਜ ਆਪਾਂ ਨਿਕਲਣਾ ਤਿੰਨ ਕੁ ਵਜੇ ਲੁਧਿਆਣੇ ਨੂੰ, ਤੇ ਫਿਰ ਆਪਾਂ ਉੱਥੇ ਅੱਜ ਲਾਵਾਂਗੇ ਰੌਣਕਾਂ।
ਲੋਹੜੀ ਵਾਲੇ ਮੁੰਡੇ ਮੇਰੇ ਵੀਰੇ ਆਪਣੇ ਘਰੇ ਪਹੁੰਚ ਚੁੱਕੇ ਆ। ਹਾਂ ਫਿਰ ਸ਼ੈਂਕੀ ਦੇ ਹੱਥ ਫੜਾ ਦਈਏ ਪੈਸੇ। ਮੈਂ ਹੁਣ ਓਏ ਨਹੀਂ ਕਹਿੰਦਾ ਕਹੋ, ਉਹ ਪੈਸੇ ਲੈ ਲਓ। ਓਏ ਨਹੀਂ ਕਹਿੰਦਾ ਕਹੋ, ਪੈਸੇ ਵੜ ਲਓ। ਜਾ, ਜਾ। ਓਏ ਨਹੀਂ ਕਹਿੰਦਾ ਕਹੋ, ਰੌਲੇ ਪਾਉਂਦਾ ਇਹ। ਆ ਜਾ ਕਰੇ ਕਾਹ ਕੰਮ ਕਰਨਾ ਹੈ ਕਿ ਬਾਏ ਸ਼ੈਂਕੀ ਬਾਏ। ਤੰਦਰਾ ਉਹਨੇ ਲੋਹੜੀ ਮੰਗਣੀ ਤੋਂ ਉੱਪਰ ਕਰਤੀ ਤੂੰ ਤਾਂ। ਬਾਏ ਚਲੀ ਘਰੇ, ਇੰਨਾ ਹਰਖਿਆ ਪਿਆ ਨਾ। ਚਲ ਆ ਜਾ ਓਏ, ਆ ਜਾ ਫੇਰ ਚੱਲਿਆ ਜੀ, ਆ ਜਾ ਘਰੇ। ਆ ਕਬੂਤਰਾਂ ਦਾ ਸੇਵਾ ਪਾਣੀ ਜਾਣ ਕੇ ਆ ਦਾਣਾ ਪਾਣੀ ਸਾਰੇ ਚੁੱਕ ਕੇ ਇੱਥੇ ਆ ਚੁੱਕੇ ਆ। ਅੱਧੇ ਉਹ ਬਹਿ ਕੇ ਦਾਣੇ, ਇਹਨਾਂ ਨੂੰ ਮੌਜ ਬੜੀ ਆ ਇੱਥੇ ਕਿ ਕੋਲੋਂ ਹੀ ਪਾਣੀ, ਕੋਲੋਂ ਹੀ ਦਾਣੇ ਤੇ ਕੋਲ ਹੀ ਰਿਹਾਇਸ਼ ਆ, ਕੋਲ ਹੀ ਇਹਨਾਂ ਦੇ ਬੱਚੇ ਆ, ਕੋਲ ਹੀ ਆਂਡੇ ਆ, ਘਰ ਵੀ ਬਣੇ ਬਣਾਏ ਮਿਲ ਗਏ। ਸੋ ਇਹ ਵੀ ਕਿਤੇ ਨਾ ਕਿਤੇ ਅਸੀਸਾਂ ਜ਼ਰੂਰ ਦਿੰਦੇ ਹੋਣਗੇ ਆਪਾਂ ਨੂੰ। ਤੇ ਗੱਡੀ ਆਪਣੀ ਤੇ ਲੱਦੀ ਖੜੀ ਆ ਉੱਪਰ ਤੱਕ ਸਮਾਨ ਨਾਲ। ਤੇ ਕੁਛ ਇੱਧਰ ਕਬੂਤਰ ਦਾਣੇ ਖਾਣ ਲੱਗੇ ਪਏ ਆ, ਇੱਧਰ ਆਪਣੇ ਤੁਹਾਨੂੰ ਦਿਖਾਉਣੇ ਆ। ਇੱਧਰ ਸ਼ੈਂਕੀ ਦਾ ਘਰ ਆ, ਉਹ ਵੇ ਪਰੇ। ਰਾਤ ਨੂੰ ਖਲਾਰਾ ਬਹੁਤ ਪਿਆ ਪਿਆ, ਰਾਤ ਨੂੰ ਉਹਦੇ ਵਿੱਚ ਪਰਾਲੀ ਪੂਰੀ ਸਿੱਟੀ ਆ, ਕੰਬਲ ਹੁਣ ਬਾਹਰ ਕੱਢ ਕੇ ਸਿੱਟਿਆ ਪਿਆ ਇਹਦਾ, ਕੰਬਲ ਕੰਬਲ ਪੂਰਾ ਵਿਛਾਇਆ ਹੁੰਦਾ, ਉਹਦੇ ਵਿੱਚ ਵੜ ਕੇ ਤੇ ਰਾਤ ਨੂੰ ਸੌਂਦਾ। ਉੱਤੇ ਕੰਬਲ ਵਿਛਾਇਆ ਉਹਨਾਂ ਨੂੰ ਬਾਹਰ ਕੱਢਿਆ, ਅਲਤਾਂ ਕਰਦੇ ਨੇ। ਤੇ ਆਹ ਦੇਖੋ ਦੋ ਆਹ ਲੱਗੇ ਹੋਏ ਖਾਣ ਦਾਣੇ। ਖਾ ਲਾ ਖਾ ਲਾ ਖਾ ਲਾ ਖਾ ਲਾ ਖਾ ਲਾ ਖਾ ਲਾ। ਲਓ ਦੇਖੋ ਓਨੇ ਕਬੂਤਰ ਆਪਣੇ ਹੋ ਗਏ, ਓਨੇ ਗੋਲੇ ਹੋ ਗਏ ਵਿੱਚ ਦਾਣੇ ਚੁਗਣ ਨੂੰ। ਦੇਖ ਕਿੰਨੇ ਸੋਹਣੇ ਲੱਗਦੇ ਫਿਰਦੇ, ਮਿਕਸ ਹੋਏ ਫਿਰਦੇ ਸਾਰੇ। ਇੱਦਾਂ ਕਹਿ ਸਕਦਾ ਵੀ ਇਹ ਅਵਾਰਾ ਕਬੂਤਰ ਨੇ ਵਿੱਚ ਇੱਦਾਂ ਫਿਰਦੇ ਆ। ਇੰਨੀ ਮੇਰ ਜਦੋਂ ਆਉਂਦੇ ਨੇ ਸਾਡਾ ਵੀ ਹਿੱਸਾ ਵਿੱਚ ਆ ਕਹਿਣਗੇ ਦਾਣੇ ਪਾਣੀ ਦਾ। ਸੋ ਇਹ ਪੂਰਾ ਉਹਦਾ ਹੱਕ ਜਤਾਉਂਦੇ ਨੇ ਵਿੱਚ। ਜਿੱਦਾਂ ਹੀ ਨਾਲ ਹੀ ਵੇਖੋ ਪਾਣੀ ਪੀ ਰਹੇ ਤੇ ਕੁੱਜੇ ਦੇ ਵਿੱਚੋਂ ਕੋਲੋਂ ਪਾਣੀ ਪੀ ਕੇ ਤੇ ਕੋਲੋਂ ਦਾਣਾ ਪਾਣੀ ਚੁੱਕ ਕੇ। ਤੇ ਮੌਸਮ ਖਰਾਬ ਆ, ਉਹਨਾਂ ਨੂੰ ਵੀ ਇੱਦਾਂ ਕਿ ਨੇੜੋਂ ਚੁੱਕ ਲੈਂਦੇ ਆ ਤੇ ਬਾਹਰ ਕਿੰਨੀ ਦੂਰ ਤੱਕ ਜਾਵਾਂਗੇ, ਮੌਸਮ ਹੈਗਾ ਖਰਾਬ। ਸੋ ਇਹਨਾਂ ਨੇ ਇੱਥੇ ਨਾਲ ਹੀ ਵੜ ਜਾਣਾ ਇੱਥੇ ਬਰਾਂਡੇ ਦੇ ਅੰਦਰ। ਚੱਕ ਬਹਿ ਗਿਆ ਜਾ ਕੇ।
ਲਓ ਜੀ, ਹੁਣ ਹੋ ਰਿਹਾ ਬੁਟੀਕ ਤੇ ਕੰਮ। ਸੋ ਸਾਰੇ ਦੁਪੱਟੇ ਡਾਈ ਕਰਨ ਵਾਸਤੇ ਸਮਝਾਏ ਜਾ ਰਹੇ ਆ ਇੱਧਰ। ਸੋ ਬੰਦਾ ਆਪਣਾ ਹੁਣ ਜਾਊਗਾ ਡਾਈ ਦਾ ਕੰਮ ਲੈ ਕੇ। ਸੋ ਆਹ ਦੇਖੋ ਕਿੰਨੇ ਕਲਰ ਨੇ, ਸਹੀ ਆ ਨਾ? ਆਪਾਂ ਨੂੰ ਸਕੂਲੇ ਪੜ੍ਹਾਉਂਦੇ ਹੁੰਦੇ ਸੀ ਇਹ ਕਿੰਨੇ ਕਲਰ ਹੁੰਦੇ ਸੀ, ਸੱਤ ਕਲਰ ਹੁੰਦੇ ਆ ਜੀ, ਹਨਾ? ਕਿਹੜਾ ਖੱਟਾ, ਪੀਲਾ, ਹਰਾ, ਨੀਲਾ। ਆਹ ਦੇਖੋ ਤੁਸੀਂ, ਜਿਹੜੇ ਇਹਦੇ 'ਚ ਕਲਰ ਹੋਰ ਆ, ਇਹਦੇ 'ਚ ਹੋਰ ਆ, ਇਹੋ ਜਿਹੇ ਪਤਾ ਨਹੀਂ ਕਿੰਨੇ ਕਾਰਡ ਆ। ਤੇ ਆਹ ਤੁਸੀਂ ਦੇਖ ਲਓ ਕਿੰਨੇ ਜ਼ਿਆਦਾ ਕਲਰ ਨੇ, ਠੀਕ ਆ। ਤੇ ਸਾਨੂੰ ਕਸਟਮਰ ਕਈ ਇਹੋ ਜਿਹੀ ਫੋਟੋ ਭੇਜ ਦਿੰਦੇ ਨੇ ਜਿਹੜਾ ਇਹਨਾਂ ਦੇ ਵਿੱਚ ਵੀ ਉਹ ਕਲਰ ਕਦੇ ਵੀ ਨਹੀਂ ਹੁੰਦਾ, ਇਹਨਾਂ ਵਿੱਚ ਵੀ ਕਲਰ ਸਾਨੂੰ ਉਹ ਮਿਲਦਾ ਨਹੀਂਗਾ। ਫਿਰ ਉਹ ਫੋਟੋ ਦੇਖ ਕੇ ਡਾਈ ਕਰਾਉਣਾ ਪੈਂਦਾ। ਸੋ ਬਹੁਤ ਵੱਡੀ ਚੁਣੌਤੀ ਹੁੰਦੀ ਫੋਟੋ ਨੂੰ ਫੋਨ ਤੋਂ ਦੇਖ ਕੇ ਡਾਈ ਕਰਨਾ, ਕਟਿੰਗ ਨਾਲ ਡਾਈ ਕਰਨਾ ਸੌਖਾ ਹੋ ਜਾਂਦਾ। ਦੇਖੋ ਇੱਥੋਂ ਆ ਬਲੂ ਸ਼ੇਡ ਸ਼ੁਰੂ ਹੋ ਗਈ, ਇਹ ਇੱਥੋਂ ਦੀ ਬਲੂ ਹੀ ਪਈ ਆ, ਆ ਯੈਲੋ ਸ਼ੁਰੂ ਹੋ ਗਈ, ਯੈਲੋ ਹੀ ਪਈ ਆ, ਜਾਣੀ ਕਿ light, dark, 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 dark. ਆ ਦੇਖੋ ਜਿਹੜਾ ਜਿਹੜੇ ਸਾਡੀਆਂ ਬਾਹਰਲੇ ਕਸਟਮਰ ਨੇ ਉਹਨਾਂ ਨੇ ਕੋਈ ਸੂਟ ਰੈਡੀ ਕਰਨਾ ਹੁੰਦਾ, ਜਿੱਦਾਂ ਹੁਣ ਇਹ ਮੋਰ ਦਾ ਵਾ ਕਾਰਡ, ਤੇ ਉਹਨਾਂ ਨੂੰ ਪੁੱਛ ਲਈਦਾ ਵੀ ਤੁਸੀਂ ਨੰਬਰ ਦੱਸ ਦਿਓ ਸਾਨੂੰ, ਤੇ ਫਿਰ ਗਲਤ ਨਹੀਂ ਹੁੰਦਾ।
ਆਹ ਦੇਖ ਕਿੱਥੇ ਵਾਲਾ
ਅਗਲਾ ਨੰਬਰ ਦੱਸ ਦਿੰਦਾ ਵੀ ਇੰਨਾ ਨੰਬਰ ਲੱਗਣਾ, ਇੰਨੇ ਨੰਬਰ ਕਰ ਲਓ ਡਾਈ।
ਹਮ ਚਲਾ
ਜਿੱਦਾਂ ਫੋਨ ਰੱਖ ਕੇ ਹੁਣ ਰੰਗ ਮਿਲਾਇਆ ਜਾ ਰਿਹਾ, ਕਿਹਦੇ ਨਾਲ ਮੈਚ ਕਰ ਰਿਹਾ ਹੈ। ਕਨੀ ਪ੍ਰੀਤੋ, ਪ੍ਰੀਤੋ ਨੇ ਖਾ ਲਏ ਪਰੌਂਠੇ ਜ਼ਿਆਦੇ ਤੇ ਐਨ ਹੁਣ ਸੁਸਤੀ ਸਿੱਟੀ ਬੈਠੀ ਆ।
ਹਮ
ਆਹ ਤਾਂ ਨਹੀਂ।
ਬਾਹਰ ਪਈ ਜਾਂਦਾ ਮੀਂਹ।
ਨਹੀਂ ਕਰਨੀ, ਇਹ ਉਹਨਾਂ ਤੋਂ ਡਾਈ ਕਰਾ ਲਈ, ਮੈਂ ਫੋਟੋ ਇਦਾਂ ਹੀ ਸੈਂਡ ਕਰ ਦੂੰ, ਫੋਟੋ ਤਾਂ ਦੇਖ ਕੇ ਕਰ।
ਹਾਂ, ਕਰਨ ਡਾਇਰ ਵਾਲਿਆਂ ਦਾ।
ਹਾਂ।
ਅੱਜ ਬਈ ਆਪਣਾ ਹੈਗਾ ਪ੍ਰੋਗਰਾਮ ਦੱਸਿਆ ਸੀਗਾ, ਤੇ ਅੱਜ ਇੱਕ ਸਾਡੀ ਇੱਕ ਸੱਜੀ ਬਾਂਹ ਹੈ ਨਹੀਂ ਗੀ ਸਾਡੇ ਵਿੱਚ। ਸੋ ਜਾਣ ਕੇ ਲਵ ਜਿਹੜਾ ਮਾਮੇ ਦਾ ਮੁੰਡਾ ਸੀ, ਦੋਨੇ ਮੇਨ ਤੇ ਕੰਮ ਕਰਦੇ, ਸਾਡਾ ਅੱਜ ਬੰਦਾ ਹੈ ਨਹੀਂ, ਉਹਦੀ ਹੈਗੀ ਸੀ ਇੰਟਰਵਿਊ ਅੱਜ ਅਮਰੀਕਾ ਦੀ, ਉਹ ਗਿਆ ਹੋਇਆ ਮੁੰਡਾ ਉੱਧਰ।
ਆਹ ਇੱਕ ਕਲਾ ਆ ਉੱਚੀ ਰੱਖ ਲਓ।
ਤੇ ਅੱਜ ਜੱਸ ਸਿੱਧੂ ਉੱਥੇ ਇਕੱਲਾ ਹੀ ਆ ਪ੍ਰੋਗਰਾਮ ਤੇ। ਦੇਖੋ ਅੱਜ ਕੀ ਬਣਦਾ, ਕਿਵੇਂ ਲੱਗਦੀਆਂ ਰੌਣਕਾਂ ਨੇ ਅੱਜ।
ਤੂੰ ਇਹ 'ਚ ਫੋਟੋ ਤਾਂ ਨਹੀਂ ਕਿਸੇ ਚ ਕੱਢੀ?
ਇੱਕ ਜਾਣ ਕੇ ਅੱਜ ਇੱਕ ਬਾਂਹ ਨਾਲ ਕੰਮ ਹੋਣਾ, ਇੱਕ ਬਾਂਹ ਹੈ ਨਹੀਂ ਅੱਜ, ਠੀਕ ਹੈ, ਜਿਹਨੂੰ ਆਪਾਂ ਸੱਜੀ ਬਾਂਹ ਕਹਿੰਦੇ ਆ, ਸੱਜੀ
ਆਹ ਦਾ
ਹੈਗੀ ਆ ਇਹਦੇ 'ਚ?
ਬਾਂਹ ਹੈ ਨਹੀਂ ਮੇਰੀ ਨਾਲ। ਸੋ ਅੱਜ ਇਕੱਲੀ ਖੱਬੀ ਬਾਂਹ ਨਾਲ ਹੀ ਕੰਮ ਕਰਨਾ ਪੈਣਾ।
ਤੈਨੂੰ ਮੈਂ
ਸੋ ਅੱਜ ਲੋਡ ਸਾਰਾ ਮੇਰੇ ਤੇ ਹੀ ਆ ਪ੍ਰੋਗਰਾਮ ਦਾ। ਸੋ ਅੱਗੇ ਥੋੜ੍ਹਾ ਹੁੰਦਾ ਕਿ ਵਿੱਚੋਂ ਸਾਹ ਮਿਲ ਜਾਂਦਾ ਮਾੜਾ ਜਿਹਾ, ਵਿੱਚੋਂ ਦੋ ਮਿੰਟ ਜੇ ਉਹਨੇ ਵੀ ਲਾ ਦਿੱਤਾ, ਆਪ ਨੂੰ ਸਾਹ ਆ ਜਾਂਦਾ, ਗਲੇ ਨੂੰ ਸਾਹ ਆ ਜਾਂਦਾ।
ਠੀਕ ਹੈ ਜੀ, ਆਹ ਕੱਟ ਲਓ ਇੱਕ।
ਸੋ ਅੱਜ ਸਾਹ ਨਹੀਂ ਆਉਣਾ, ਸੋ ਅੱਜ ਲਗਾਤਾਰ ਹੀ ਚੱਲੂਗਾ, ਨੌਨ ਸਟਾਪ ਬੋਲੀਆਂ ਪੈਣੀਆਂ ਅੱਜ ਤਾਂ।
ਕੱਲ ਕਟਾਈ ਸੀ।
ਚਲੋ ਕੋਈ ਨਹੀਂ, ਫਿਰ ਮਿਲਾਂਗੇ ਲੁਧਿਆਣੇ ਜਾ ਕੇ।
ਪਤਾ ਤਾਂ ਸੀ ਮੈਂ ਆਪ ਹੀ ਭੁੱਲ ਗਈ ਕਾਹਦੇ ਵਾਸਤੇ।
ਲਓ ਜੀ ਮੇਰੇ ਵੀਰੇ, ਬੀਬੀਆਂ ਕਿਸੇ ਨੂੰ ਨਿਕਲਣ ਨਹੀਂ ਦਿੰਦੀਆਂ, ਖਾਸ ਕਰਕੇ ਕੋਈ ਲੀੜਿਆਂ ਲੱਤਿਆਂ ਵਾਲਾ ਜੇ ਤਾਂ ਉਹ ਤਾਂ ਨਹੀਂ ਸੁੱਕਾ ਲੰਘਦਾ ਇੱਥੋਂ। ਹਾਂ ਇਜਾਜ਼, ਇਹ ਮੇਰਾ ਭਰਾ, ਮੇਰਾ ਵੀਰ ਬਹੁਤ ਟਾਈਮ ਦਾ ਸਾਡੇ ਕੋਲੇ ਆਉਂਦਾ ਇਹ। ਸੋ ਇਹ ਬਾਈ ਹੈ ਕਸ਼ਮੀਰ ਤੋਂ, ਜਦੋਂ ਅਸੀਂ ਕਸ਼ਮੀਰ ਘੁੰਮਣ ਗਏ ਨਾ,
ਨਹੀਂ, YouTube ਦਾ ਤੈਨੂੰ ਦੱਸਿਆ ਨੀ, ਉਹਨੇ ਦੱਸਿਆ ਸੀ,
ਨਾ ਯਾਰ,
ਅਸੀਂ ਤੇਰੇ ਕੋਲ ਜ਼ਰੂਰ ਆਵਾਂਗੇ।
ਇਹਨੇ YouTube ਦਾ ਹਨਾ,
ਨੰਬਰ ਨੰਬਰ ਸਾਰਾ ਕੁਝ ਪਿਆ ਹੈਗਾ ਤੇਰੇ ਕੋਲ ਯਾਰ।
ਹਾਂ
YouTube ਦਾ ਜੱਸ ਤੈਨੂੰ ਇਹਨੇ ਹੀ ਦੱਸਿਆ ਸੀ ਨਾ, ਕਰ ਲੈ ਹਨਾ।
ਇਹਨੇ ਕਿਹਾ ਸੀ ਤੂੰ ਉਹ ਕੰਮ ਕਰ।
ਹਾਂ, ਇਹ ਬਾਈ ਨੇ ਤੁਹਾਡੇ ਤੱਕ ਵੀਡੀਓ ਆਉਣਾ, ਇਹਨੇ ਵੀ ਕਿਸੇ ਨੂੰ ਕਿਹਾ ਸੀ ਬਾਈ YouTube ਤੇ ਵੀਡੀਓ ਬਣਾ ਤੂੰ, ਤੇ ਉਦੋਂ ਬਾਅਦ ਲੱਗੇ ਸੀ ਬਣਾਉਣ ਬਾਈ, ਇੰਨਾ ਚਿਰ ਦਾ ਆਉਂਦਾ ਵਾ, ਕਦੋਂ ਦਾ ਸਾਨੂੰ ਤੁਸੀਂ ਫੋਲੋ ਕਰਦੇ, ਛੋਟਾ ਜਿਹਾ ਹੁੰਦਾ ਸੀਗਾ।
ਬਿਲਕੁਲ।
ਹਾਂ ਆਹ ਦੇਖੋ ਕਿੰਨੇ ਘੈਂਟ ਘੈਂਟ ਸਮਾਨ ਨੇ, ਕਿਉਂ
ਇਹਦਾ
ਗੱਡੀ ਦਿਖਾ ਦੇ, ਗੱਡੀ ਭਰੀ ਪਈ ਹੈਗਾ।
ਗੱਡੀ
ਇਹਦਾ ਡੈਡੀ ਨੂੰ ਤਾਂ ਵੀਹ
ਮੈਂ ਥੋੜਾ ਸਪੈਸ਼ਲੀ ਆ ਗਿਆ ਨਾ।
ਭਰੀ ਪਈ ਆ। ਉਹ ਸ਼ੈਂਕੀ ਦਾ ਵੀ ਝੱਗਾ ਲਿਆਂਦਾ ਕੋਈ, ਉਹਨੂੰ ਵਿਚਾਰਾ ਉਹ ਕੋਈ ਆਖੀ ਜਾਂਦਾ।
ਤੇਰੇ ਡੈਡੀ ਨੂੰ ਵੀਹ ਪੱਚੀ ਸਾਲ ਹੋ ਗਏ, ਮੈਂ ਤਾਂ ਲੱਗਦਾ ਜੰਮਿਆ ਹੀ।
ਸੋ ਇਹ ਬਾਈ ਗੱਡੀ ਤੇ ਆਉਂਦਾ ਹੁੰਦਾ ਸਮਾਨ ਸਾਰਾ, ਇਹਦੇ ਕੋਲ ਬੜਾ ਘੈਂਟ ਸਮਾਨ ਹੁੰਦਾ ਸਾਰਾ ਹੀ।
ਲਿਆ ਵੀ ਆ ਕੁਛ ਕਿ ਉਹੀ ਬਸ ਸਮਾਨ ਹੀ ਖਲਵਾਰ ਕੇ ਸੱਟਤਾ ਬੇਬੇ।
ਖਿਲਾਰ ਕੇ ਹੀ ਸਿੱਟਣਾ ਹੁੰਦਾ, ਤੁਹਾਡੇ ਨੂੰ ਖਿਲਾਰ ਕੇ ਸੱਟ ਕੇ ਜਾਂਦੇ।
ਆਹ ਇਹਦਾ ਕੁੱਤੇ ਦੇ ਸਿਰ ਜਿੱਡਾ ਕੱਪ ਭਰਿਆ ਬੇਬੇ ਦਾ।
ਹਾਂ ਨਹੀਂ, ਅੱਜ ਉਹ ਆਪਣੀ ਭੈਣ ਦੋ ਸਾਲਾਂ ਦੇ ਪਿੱਛੇ ਮਿਲ ਗਈ ਸੀ ਉਹਦੇ।
ਨਾ, ਕਹਿੰਦਾ ਮੈਨੂੰ ਦੋ ਸਾਲ ਜਿਸ ਕਹਿੰਦਾ ਮੈਨੂੰ ਦੋ ਸਾਲਾਂ
ਆ ਕਿੰਨੇ ਦਾ ਬਲੈਕ ਵਾਲਾ?
ਇਸੀ ਨਾਲ ਇਸੀ ਨਾਲ ਹੈਗਾ।
ਬਾਅਦ ਮਿਲੀ ਆ ਤੇ ਕਹਿੰਦਾ ਲੈ ਜਾ ਕਰ ਦਸ ਵੀਹ ਹਜ਼ਾਰ ਦਾ ਸਮਾਨ ਵੇਚਦਾ।
ਮੈਂ ਕਹਾ ਭੈਣ ਲੈ ਜਾ ਦਸ ਵੀਹ ਹਜ਼ਾਰ ਵਿੱਚ।
ਮੈਂ ਕਿਹਾ ਤੂੰ ਛੱਡ ਕਿਹੜਾ ਇਹਦੀ ਗੱਡੀ ਦਾ ਹੀ ਠੇਕਾ ਪਾ ਮੇਰੇ ਨਾਲ।
ਤੂੰ ਕਹ ਮੈਂ ਜੱਸ ਦੀ ਭੈਣ ਵੀ ਇੰਨੇ ਪੈਸੇ ਲਾ ਦੂੰ ਜਿਹੜੀ।
ਹਾਂ, ਕਹਿੰਦਾ ਟੀਚਰ ਮੈਨੂੰ ਕਹਿੰਦਾ ਹੁੰਦੇ ਕੰਜੂਸ ਆ। ਮੈਂ ਕਿਹਾ ਤੇ ਮੈਂ ਕਦੋਂ ਕਹਿੰਦੀ ਨਹੀਂ ਹੁੰਦੇ, ਇਹੀ ਤਾਂ ਮਾਰੀ।
ਟੀਚਰ ਹੁੰਦੇ ਆ ਕੰਜੂਸ, ਹੋਰ ਕੀ। ਮੈਂ ਕਹਿੰਦਾ ਹੈਗਾ ਆ ਵੀਡੀਓ ਦੇ ਸਾਹਮਣੇ ਮੈਂ ਟੀਚਰ ਕੰਜੂਸ ਹੁੰਦੇ ਹੈਗੇ। ਆਪ ਹੁੰਦੇ ਬਹੁਤ
ਓਏ ਸਰਕਾਰੀ ਟੀਚਰ ਆ ਬਈ, ਗੱਲ ਤਾਂ ਸਹੀ ਆ। ਹੈਂ
ਅਸੀਂ ਤਾਂ ਠੀਕ ਹੈ ਕਿ ਪਿੱਛੇ ਗਾਂ ਫੜ ਲਈਏ ਅਗਲੇ ਦਾ ਕਿ ਨਹੀਂ।
ਟੀਚਰ ਕੰਜੂਸ ਹੀ ਹੁੰਦੇ।
ਕਹਿੰਦਾ ਮੈਂ ਵੀਡੀਓ ਦੇ ਸਾਹਮਣੇ ਕਹਿੰਦਾ ਬਹੁਤ ਕੰਜੂਸ ਹੁੰਦਾ ਟੀਚਰ ਕਹਿੰਦਾ।
ਤਾਂ ਕੀ ਕਹਿੰਦਾ?
ਲਓ ਜੀ ਕੋਟ ਬਾਈ ਕੱਢਣ ਲੱਗਾ, ਓਪਨ ਕਰਨ ਲੱਗਾ।
ਸੋਹਣਾ ਰੰਗ ਆ ਵੀ।
ਸੋਹਣਾ ਪਰੋਣੇ ਨੇ ਤਾਂ ਪਾ ਲਿਆ ਇੱਕ
ਕੀ ਕਿਹਾ ਵਾ? ਗਈਆਂ ਹੈਗੀਆਂ ਮਧੂ ਨੇ ਕਿੱਥੇ ਮਿਲੀਆਂ ਆ ਤੇ ਲੱਡੂ ਤਾਂ ਇੱਥੇ ਛੱਡ ਗਈਆਂ।
ਹਾਂ ਜਸ ਡਬਲ ਐਸ ਤੇਰਾ ਮੈਚ ਆ ਜਾਣਾ।
ਤੋਪਾ ਹੈ,
ਆ ਦੇਖਿਓ।
ਘੈਂਟ ਆ ਨਾ।
ਸੋਹਣਾ ਸੋਹਣਾ ਆ ਵੀ ਪਾਇਆ ਕਿੰਨਾ ਸੋਹਣਾ ਲੱਗਦਾ ਜ਼ਿਆਦਾ ਦੇ।
ਵੇਖੀਏ ਪਾ ਕੇ, ਵੇਖੀਏ ਪਾ ਕੇ। ਆ ਤੂੰ ਮੇਰੇ ਵਾਲਾ ਪਾਈ ਫਿਰਦੀ ਇਧਰ।
ਇਹਦੇ ਵਿੱਚ ਸਾਫ਼ ਵੀ ਹੁੰਦਾ ਵਾ ਇਹ।
ਉਹਨੇ ਉਹਨੇ ਆ ਚੇਂਜ ਕੀਤਾ ਸੀ, ਮੈਂ ਤੇ ਪਾਲਿਆ ਹੈ।
ਆ ਗਿਆ ਆ ਗਿਆ ਆ ਗਿਆ, ਆ ਗਈ ਆ ਜੀ, ਆ ਗਈ ਆ ਵੱਡੀ ਭੈਣ ਆ ਗਈ ਆ ਜੀ ਹਿੰਮਤਪੁਰੇ ਵਾਲੀ। ਸੋ ਖਾਲੀ ਝੋਲੇ ਲੈ ਕੇ ਆਈ ਆ ਜੀ, ਹੁਣ ਭਰ ਭਰ ਕੇ ਲੈ ਜਾਊਗੀ। ਵੇਖੋ ਖਲਾਰੇ ਪਾਉਂਦੀ ਹੋਈ। ਸੋ ਆਹ ਕੰਮ ਵੀ ਠੀਕ ਆ ਨਾ।
ਬਹੁਤ ਸੋਹਣੀ ਆ।
ਕਿਵੇਂ ਆ ਬਾਪੂ, ਸੈੱਟ ਆ?
ਬਾਪੂ ਆਈ।
ਆਵਾਜ਼ ਹੀ ਗੁੰਜਦਾ। ਬੋਲੀ ਖਾ ਬਈ ਬਾਪੂ ਨੂੰ ਚਾਰ ਗੱਲਾਂ ਕਹਿਣੀਆਂ ਹੁਣ ਤਾਂ।
ਦੋ ਲੈ ਤੱਤੀਆਂ ਹੀ ਸੁਣਾ ਦੇ ਇਹਨੂੰ ਕਿ
ਬਾਪੂ ਨੂੰ ਜੇ ਚਾਰ ਤੱਤੀਆਂ ਸੁਣਾਉਣੀਆਂ ਨਹੀਂ ਸੁਣਦਾ ਬੇਬੇ ਇਹਦੇ ਵਿੱਚ ਸੁਣਾਇਆ ਕਰ। ਕਿੰਨੇ ਕੁ ਦਾ ਆ ਜਾਂਦਾ ਜਗਾੜਾ? ਕਿੰਨੇ ਕੁ ਦਾ ਆ ਜਾਂਦਾ?
ਬੋਲੇਗਾ ਕੌਣ
ਇਹ ਤੇ ਬੇਬੇ ਨੂੰ ਲੈ ਕੇ ਦੇਣਾ ਵੀ ਬਾਪੂ ਨੂੰ ਚੱਕੀ ਦੇਣਾ।
ਗਾਉਣ ਵਾਸਤੇ ਵੀ ਰੱਖ ਲੈ, ਕਿਉਂਕਿ ਮੈਂ ਕੀ ਸਾਡਾ ਕਈ ਵਾਰ ਸਪੀਕਰ ਡੈਡ ਹੋ ਜਾਂਦਾ।
ਤਿੰਨ ਚਾਰ ਇੱਕ ਬਣ
ਹਾਂ, ਇਹ ਪੰਜ ਛੇ ਸੌ ਦਾ ਹੈ।
ਆ ਵੀ ਸੋਹਣੀ ਲੱਗੀ ਸੀ।
ਪੰਜ ਛੇ ਸੌ ਫਿਰ ਠੀਕ ਆ ਕੰਮ ਯਾਰ। ਬੋਲੀ ਬੇ ਮੜੀ ਬੋਲੀ ਸਹੀ,
ਹਾਂ, ਕੀ ਕਹਾਂ?
ਰਾਜੂ ਦੇ ਤਾਂ ਇਹ ਵੀ ਸੋਹਣੀ ਲੱਗੀ।
ਕਹਿ ਦੇ ਕੁਛ ਵੀ ਹੋਇਆ ਗਰਮ।
ਅੱਛਾ ਜੈਕ
ਲੈ ਗਰਮ ਕਰੇ ਤੇ ਹੋ ਜਾਵਾਂ।
ਲੈ
ਬਾਪੂ ਨੂੰ ਆਈ ਲਵ you ਬੋਲਦੇ।
ਬਾਪੂ ਨੂੰ ਆਈ ਲਵ you ਬੋਲ ਰਹੀ ਹੈ ਜਾ।
ਆ ਗਿਆ ਆ ਗਿਆ ਆ ਗਿਆ, ਭੂਰੇ ਵਾਲਾ ਜਾਨਵਰ ਆ ਗਿਆ।
ਦੇਖੋ ਸਾਰੇ ਲੀੜੇ ਇੱਥੇ ਖਿਲਾਰੇ ਹੋਏ ਤੇ ਬਾਪੂ ਜਿਹੜਾ ਕੰਧ ਨਾਲ ਲੱਗਾ ਖੜਾ ਬੈਠਾ, ਉਹਦਾ ਮੰਜਾ ਬਾਪੂ ਦਾ ਇਹ ਸਾਰਾ ਰੋਕ ਲਿਆ ਤੁਸੀਂ।
ਮੰਜਾ ਹੋਰ।
ਆ ਆ ਇਹਦੇ ਨਾਲ ਦੀ ਇਹ ਹੋਰ ਕੋਟੀ ਸੀਗੀ। ਆਹ ਦੇਖਾ ਕੋਟੀ, ਆ ਕਿਹੜੀ ਹੈ? ਇਹ ਨਾਲ ਦੀ ਨੀ?
ਨਹੀਂ, ਹੁਣ ਜਿਹੜੀ ਚੀਜ਼ ਮੈਂ ਕਹਿੰਦਾ ਬਾਪੂ ਵਾਸਤੇ ਲੈ,
ਆ ਵੀ ਨਾਲ ਦੀ ਹੋਈ ਹੈ ਮਾਨਸੀ
ਨਹੀਂ
ਬੀਬੀ ਕਹਿੰਦੀ ਬਾਪੂ ਕੋਲ ਹੈਗਾ।
ਨਾ ਨਾ
ਇਹਦੀ ਥਾਂ ਤੇ ਆ ਨਾ ਲੈ ਲਈ।
ਇਹ ਇਹਨਾਂ ਕੋਲ ਲਿਆ ਵੀ ਖਿਲਾਰੀ ਜਾਂਦੀਆਂ।
ਕਿਆ ਸੋਹਣੀ ਲੱਗਦੀ ਆ ਜ਼ਿਆਦਾ
ਇਹ
ਨਹੀਂ
ਸੋਹਣਾ
ਐਡਾ ਕਿਹੜਾ ਸੋਟੀ ਵੀ ਰੱਖਿਆ ਕਰ।
ਪਤਲਾ ਜੀ
ਇਹ ਬਹੇਗਾ ਤਾਂ ਇਹ ਬੁੜੀਆਂ ਇੰਨੇ ਮੈਂ ਲੋੜ ਨਹੀਂ ਆਉਂਦੀਆਂ,
ਜਸਵੀਰ ਦੇਖ, ਸੋਹਣੀ ਲੱਗਦੀ
ਭਾਜੀ,
ਸਾਡਾ ਹੀ
ਪੰਜਾਂ ਜਾਣੀਆਂ
ਆਹ ਕੋਟੀ ਜ਼ਿਆਦਾ
ਮਾਰੀ ਚਕਾ ਆ ਗਏ।
ਵਾਸਤੇ, ਪੰਜਾਂ ਭੈਣਾਂ ਵਾਸਤੇ।
ਸੋਹਣੀ ਆ ਕਿ ਆਹ ਵਾਲੀ ਜ਼ਿਆਦਾ ਸੋਹਣੀ?
ਆਹ ਦੇ ਉੱਠਦੀ ਆ।
ਆਹ ਸੋਹਣੀ ਲੱਗਦੀ ਹੈ, ਪੰਜਾਂ
ਬਲੂਟੁੱਥ ਕਨੈਕਟ ਹੋ ਗਿਆ। ਇਹ ਤਾਂ ਫਰਕ ਵੀ ਬੜੇ ਲਈਦਾ
ਹੂੰ।
ਵਾਸਤੇ ਲੈ ਲੈਨੇ ਆ।
ਯਾਰ।
ਇੱਕ, ਦੋ,
ਹਾਂ, ਬਲੂਟੁੱਥ ਸਾਰਾ ਕੁਝ
ਪੰਜ ਲੈਣੀਆਂ।
ਤਿੰਨ,
ਰਿਕਾਰਡਿੰਗ ਹੁੰਦਾ।
ਹਾਂ ਹਾਂ
ਚਾਰ ਤੇ ਪੰਜ, ਪੰਜਾਂ ਵਾਸਤੇ ਲੈ ਲੈਣੇ।
ਹੂੰ
ਇਹ ਦੇਖਣਾ ਪੈਂਦਾ ਨਾ ਵਿੱਚ ਕੀ।
ਕੁੱਤਾ ਕੌਣ ਹੈ?
ਕੁੱਤਾ ਰਿਕਾਰਡ ਕੀਤਾ ਹੈ। ਵਾਹ ਆ ਵੀ ਠੀਕ ਹੈ।
ਹਾਂ, ਆਹ ਠੀਕ ਹੈ, ਫਿਰ ਪੰਜ ਲੈ ਲੈਨੇ।
ਕੁੱਤਾ ਪੰਜੇ ਪੰਜ ਲੋ ਪੁਲਿਸ ਆ ਗਈ ਏ। ਆਵਾਜ਼ ਹੀ ਬਹੁਤ ਯਾਰੀ ਹੈ।
ਆਵਾਜ਼ ਬਹੁਤ ਆਈ ਇੱਥੇ।
ਆਹ ਤਾਂ ਚਾਹੀਦਾ ਰੱਖਣ ਨੂੰ ਰਾਤ ਬਰਾਤੇ ਨੂੰ ਰੋਟਰ ਹੀ ਛੱਡੀ ਰੱਖੇ ਹਨਾ।
ਇਹ ਤਾਂ ਕੱਚਾ ਕੱਚੇ ਵਾਲਾ।
ਲੈ ਲਿਆਈ ਨੇੜ ਨੂੰ ਦੇ, ਨੇੜ ਨੂੰ ਲਿਆਈ, ਨੇੜ ਨੂੰ ਲਿਆਈ। ਸ਼ੈਂਕੀ ਵਾਹ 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 ਵਾਹ। ਓਏ ਰਿਕਾਰਡਿੰਗ ਹੀ ਸੀ, ਉਹਨੂੰ ਕੁੱਤਾ ਆ ਗਿਆ ਕੋਈ। ਬਸ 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 ਬਸ। ਆਏ ਫੜ ਲਈ ਉੱਤੋਂ ਅੱਜ। ਆ ਵੇਖ ਲੈ, ਆ ਵੇਖ ਲੈ, ਤੇ ਭਾਂਡੇ ਭਰ ਭਰ ਕੇ ਲਿਜਾਂਦੀ ਹੋਈ।
ਇਹ ਨਾ ਮੈਂ ਦੀਦੀ ਤੋਂ ਮੰਗਾਈ।
ਤੁਸੀਂ ਇਹ ਵੇਖੋ ਵੀ ਕਿੰਨਾ ਸਮਾਨ ਢੋਂਦੀ, ਤੁਸੀਂ ਇਹ ਹਿਸਾਬ ਲਾਓ ਵੀ ਕਿੰਨਾ ਸਮਾਨ ਢੋਂਦੀ ਹੋਊਗੀ ਜਿਹੜੀ ਮੇਰਾ ਵੈਸਲੀਨ ਵੀ ਪਾ ਕੇ ਲਈ ਜਾਂਦੀ ਹੈ।
ਆ ਤਾਂ ਇੱਡੀ ਵੱਡੀ ਤੇਰੀ ਡੇਟ ਲੰਘ ਜਾਣੀ ਆ।
ਇਹ ਫੜੀ ਆ।
ਹੋਰ
ਆ ਵਿਆਹ ਸਹਿ ਦੇ ਇਹਨੂੰ ਹੈ।
ਉਹ ਮੈਨੂੰ ਕਹਿੰਦੀ ਤੂੰ ਲੈ ਲੈ, ਫਿਰ ਮੈਂ
ਉਹ ਕਹਿੰਦੀ ਪੈਕਿੰਗ ਬਾਹਲੀ ਵੱਡੀ ਦੀਦੀ, ਮੇਰੇ ਕੋਲ ਤਾਂ ਖਰਾਬ ਹੋ ਜਾਣੀ, ਐਕਸਪਾਇਰ ਹੋ ਜਾਣੀ, ਤੂੰ ਪਾ ਲਾ।
ਨਹੀਂ, ਉਹ ਮੈਨੂੰ ਕਹਿੰਦੀ ਕੋਈ ਨਾ।
ਤੇ ਦੀਦੀ ਕਹਿੰਦੀ ਕੋਈ ਚੱਕਰ ਨਹੀਂ, ਰੱਬ ਨੇ ਦਿੱਤੀਆਂ ਗਾਜਰਾਂ ਵਿੱਚ ਹੀ ਰੰਬਾ ਰੱਖ ਕੇ ਤੇ ਇਹਦੇ ਚ ਪਾਈ ਜਾਂਦੀ ਗਲ ਗਲ ਵਿੱਚ। ਆ ਲੈ ਜਾ ਸਾਰੀ, ਆ ਸਾਨੂੰ ਛੱਡ ਜਾ।
ਹੋਰ ਕੀ ਫਿਰ? ਕਿਹੜੀ?
ਆਹਾ ਉਹ ਵੇਖੀ, ਆਏ ਨਹੀਂ ਕਿਹਾ ਵੀ ਨਹੀਂ, ਚੁੱਪ ਹੀ ਕਰ ਗਈ, ਬਣ ਜੇ ਕੰਮ।
ਨਹੀਂ, ਅਸੀਂ ਥੋੜੇ ਜਿਹੜੀਏ।